ਚੱਲ ਚੁੱਪ ਕਰ ਜਾ ਹੁਣ। ਹੁਣ ਅੱਥਰੂ ਸੁੱਟਣ ਨਾਲ ਕੀ ਹੋਣਾ ਵਾ? ਹੈਂ, ਪਹਿਲੇ ਅਕਲ ਸਿੱਖ ਲੈਂਦੀ। ਮੈਂ ਵੀ ਆਖਾਂ, ਇਹ ਕਾਹਦੇ ਵੀਜ਼ੇ ਲੱਗਦੇ ਫਿਰਦੇ ਆ? ਉਦੋਂ ਤਾਂ ਤੂੰ ਦੱਸਿਆ ਨਹੀਂ ਵੀ ਸੋਨੂ ਭਾਜੀ ਆ ਫਰਾਡ ਕੰਮ ਕਰਨ ਡਏ ਆ। ਲੋਕਾਂ ਦੇ ਪੈਸੇ ਮਾਰ-ਮਾਰ ਕੇ ਤੇ ਉੱਥੇ ਕੰਪਨੀ ਚਲਾ ਛੱਡੇ। 70 ਲੱਖ ਰੁਪਈਆ ਦੇਣਾ ਤੇਰੇ ਘਰ ਵਾਲੇ ਨੇ। ਤੈਨੂੰ ਕੁਝ ਪਤਾ ਹੈਗਾ ਵਾ?
ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਫਰਜ਼ੀ ਕੰਪਨੀਆਂ ਖੋਲ੍ਹੀਆਂ। ਮੈਨੂੰ ਤਾਂ ਭਿਣਕ ਵੀ ਨਹੀਂ ਪੈਣ ਦਿੱਤੀ ਉਹਨਾਂ ਨੇ।
ਹਾਂ, ਤੈਨੂੰ ਤੇ ਭਿਣਕ ਵੀ ਨਹੀਂ ਪਈ। ਆ ਸਾਰਾ ਕੁਝ ਐਵੇਂ ਬਣ ਗਿਆ ਵਾ। ਉਦੋਂ ਤਾਂ ਤੂੰ ਕਿਤੇ ਨੱਕ ਤੇ ਮੱਖੀ ਨਹੀਂ ਸੀ ਪੈਣ ਦਿੰਦੀ। ਆ ਸਾਨੂੰ ਦੱਸਦੀ ਤੇ ਸਹੀ ਕਿ ਆ ਕੋਠੀ ਵੀ ਤੇਰੀ ਗਿਰਵੀ ਆ ਬੈਂਕ ਕੋ। ਤੂੰ ਤੇ ਆਂਦੀ ਸੀ ਮੈਂ ਮਹਿਲ ਖੜਾ ਕੀਤਾ ਵਾ, ਮੇਰੇ ਨਾਲ ਦਾ ਜੀ ਇੱਥੇ ਬੰਦਾ ਹੀ ਕੋਈ ਨਹੀਂ ਹੈਗਾ ਕਲੋਨੀ 'ਚ, ਜੋ ਕੁਝ ਮੈਂ ਤੇ ਸੋਨੂ ਆ। ਹੁਣ ਬੇਇੱਜ਼ਤੀ ਤੁਹਾਂ ਮੇਰੇ ਘਰ ਵਾਲੇ ਦੀ ਕਰਾਤੀ ਆ। ਅੱਜ ਤੱਕ ਅਸੀਂ ਇੰਨੀ ਗਰੀਬੀ ਵੀ ਵੇਖੀ ਆ, ਤੈਨੂੰ ਵੀ ਪਤਾ ਵਾ ਕਿ ਤੇਰੇ ਭਰਾ ਨੇ ਕਦੀ ਕੋਈ ਮਾੜਾ ਕੰਮ ਨਹੀਂ ਕੀਤਾ। ਤੇ ਤੁਸੀਂ ਤਾਂ ਸਾਨੂੰ ਕਿਸੇ ਦੇ ਲਾਗੇ ਬਹਿਣ ਖਲੋਣ ਜੋਗੇ ਨਹੀਂ ਛੱਡਿਆ। ਨੱਕ ਵੱਢ ਕੇ ਰੱਖਤੀ ਸਾਡੀ ਦੋਵਾਂ ਜੀਆਂ ਦੀ। ਅਸੀਂ ਕਿਤੇ ਬਾਹਰ ਗੱਲ ਨਹੀਂ ਕਰ ਸਕਦੇ। ਕੀ ਕਵਾਂਗੇ ਵੀ ਸਾਡੇ ਜਵਾਈ ਨੂੰ ਪੁਲਿਸ ਫੜ ਕੇ ਲੈ ਗਈ ਸੀ? ਪੁਲਿਸ ਗੇੜੇ ਮਾਰਦੀ ਫਿਰਦੀ ਤੁਹਾਡੇ ਘਰੇ। ਫਿੱਟੇ ਮੂੰਹ ਤੁਹਾਡੀ ਸ਼ਾਨ ਸ਼ੌਕਤ ਦਾ ਹੀ, ਜੋ ਕੁਝ ਕਰਦੇ ਰਹੇ ਜੇ ਤੁਸੀਂ। ਜੇ ਪੈਸਾ ਕਮਾਉਣਾ ਤੇ ਮਿਹਨਤ ਦਾ ਕਮਾਓ। ਉਦੋਂ ਤੇ ਉਹ ਵੀ ਨੱਕ ਤੇ ਇੱਥੇ ਮੱਖੀ ਨਹੀਂ ਪੈਣ ਦਿੰਦਾ, ਜਿੱਦਣ ਅਸੀਂ ਆਏ ਸੀ ਗੱਲ ਕਰਨ। ਅਹੇ ਚੱਲ ਗੁਰਪ੍ਰੀਤ, ਸਾਡਾ ਵੀਜ਼ਾ ਲੱਗਾ ਵਾ, ਉੱਧਰ ਵੀ ਜਾਣਾ ਵਾ। ਆਹ ਵੀਜ਼ੇ ਲਵਾਉਂਦੇ ਫਿਰਦੇ ਜੇ ਤੁਸੀਂ।
ਹੁਣ ਤੇ ਬੜੀਆਂ ਗੱਲਾਂ ਸੁਣਾਉਣ ਲੱਗ ਪਈ ਮੈਨੂੰ। ਉਦੋਂ ਤੇਰਾ ਘਰ ਵਾਲਾ ਵੀ ਨਾਲ ਹੀ ਸੀ ਨਾ ਸੋਨੂ ਦੇ।
ਨਹੀਂ, ਮੇਰੀ ਗੱਲ ਸੁਣ, ਸ਼ੁਕਰ ਕਰ ਕਿ ਮੇਰਾ ਘਰ ਵਾਲਾ ਨਾਲ ਹੀ ਦੋ ਚਾਰ ਦਿਨ ਗਿਆ ਸੀ ਤੇ ਉਹ ਸ਼ੁਕਰ ਕਰ ਵੀ ਉਹ ਬਾਅਦ ਚ ਨਾਲ ਨਹੀਂ ਸੀ, ਨਹੀਂ ਤੇ ਅੱਜ ਪੁਲਿਸ ਨੇ ਉਹ ਸਾਡੇ ਘਰੇ ਵੀ ਗੇੜੇ ਮਾਰਦੇ ਹੋਣਾ ਸੀ। ਤੇ ਆ ਸਾਡੀ ਮਾਤਾ ਨੇ, ਸਾਡੀ ਮਾਤਾ ਨੇ ਤੇ ਉਦਾਂ ਹੀ ਦਮ ਤੋੜ ਜਾਣਾ ਸੀ ਵੇਖ ਕੇ। ਅਸੀਂ ਕਦੀ ਇਹੋ ਜਿਹੇ ਕੰਮ ਨਹੀਂ ਵੇਖੇ। ਅਸੀਂ ਖਾਂਦੇ ਆਪਣੀ ਦਹਾਂ ਨਹੁੰਆਂ ਦੀ ਕਿਰਤ ਕਰਕੇ। ਸਾਡੇ ਕੋਈ ਭਾਵੇਂ ਮਾਰ ਜੇ, ਅਸੀਂ ਕਦੀ ਨਹੀਂ ਕਿਸੇ ਦੇ ਮਾਰੇ। ਇੱਕ ਗੱਲ ਯਾਦ ਰੱਖੀਂ।
ਮਤਲਬ ਕੀ ਤੇਰਾ?
ਮਤਲਬ ਤੇ ਤੈਨੂੰ ਚੰਗੀ ਤਰ੍ਹਾਂ ਪਤਾ ਗੁਰਪ੍ਰੀਤ, ਤੂੰ ਕਿਹੜੀ ਦੁੱਧ ਚੁੰਘਦੀ ਕਾਕੀ ਆ ਹੁਣ? ਤੈਨੂੰ ਪਤਾ ਹੀ ਆ ਮੈਂ ਕੀ ਕਹਿਣਾ ਚਾਹੁੰਦੀ ਆ। ਜਿੱਦਾਂ ਤੁਹਾਂ ਲੋਕਾਂ ਦੇ ਮਾਰ ਮਾਰ ਕੇ ਤੁਹਾਨੂੰ ਝੱਸ ਪਿਆ ਸੀ ਨਾ, ਉਦਾਂ ਹੀ ਤੁਹਾਂ ਸਾਡੇ ਮਾਰ ਲਏ ਮੁੜ ਕੇ। ਆ ਮੈਂ ਆਉਣਾ ਨਹੀਂ ਆ, ਸਿਰਫ ਮੈਂ ਤੇਰੇ ਵੀਰ ਨਾਲ ਤਾਂ ਆਈ ਆ ਵੀ ਪੁਲਿਸ ਦਾ ਕੰਮ ਆ, ਨਹੀਂ ਤੇ ਮੈਂ ਨਹੀਂ ਆਉਣਾ। ਮੈਂ ਤੇ ਆਖਿਆ ਸੀ, ਮੈਂ ਮਰਨ ਦੋ ਹੁਣ ਇਹਨਾਂ ਨੂੰ, ਦਫਾ ਹੋਣ ਦੋ।
ਭਰਾ ਮੇਰਾ ਹੀ ਗਿਆ ਛੁਡਾਣ, ਤੈਨੂੰ ਕਾਹਦੀ ਪੀੜ ਪੈਂਦੀ ਪਈ ਹੈ?
ਅੱਛਾ, ਅੱਜ ਤੇਰਾ ਭਰਾ ਹੋ ਗਿਆ, ਉਦਣ ਤੇਰਾ ਭਰਾ ਨਹੀਂ? ਜਿੱਦਣ ਆਣ ਕੇ ਇੱਥੇ ਅਸੀਂ ਤਰਲੇ ਕੀਤੇ ਸੀ ਕਿ ਸਾਡੀ ਸੁਣਵਾਈ ਕਰ ਲਓ, ਆਪ ਤੇ ਕੁਝ ਹੈਲਪ ਕਰਨੀ ਕਿਤੇ ਦੂਰ ਦੀ ਗੱਲ, ਤੂੰ ਉਦਣ ਸਾਡੇ ਪੈਸੇ ਵੀ ਨਹੀਂ ਸਾਨੂੰ ਦਿੱਤੇ। ਤੂੰ ਕਿਤੇ ਇੰਨਾ ਨਹੀਂ ਕਮੀਨੀ ਹੈ ਆਖਿਆ ਵੀ ਮੈਂ 10-10 ਹਜ਼ਾਰ ਕਰਕੇ ਹੀ ਦੇ ਦੂੰਗੀ ਭਾਬੀ, ਨਾ ਰੋ। ਮੈਂ ਇੱਥੇ ਰੋ ਕੇ ਖੱਪ ਕੇ ਗਈ ਆ। ਅੱਜ ਤੇਰਾ ਭਰਾ ਹੋ ਗਿਆ, ਅੱਜ ਮੇਰਾ ਭਰਾ ਚੱਲਿਆ ਮੇਰੇ ਮਗਰ ਹੈ, ਅੱਜ ਭਰਾ ਹੋ ਗਿਆ, ਅੱਜ ਆਪ ਨੂੰ ਲਾਲਚਿਆ ਤੇ।
ਤੇਰਾ ਕਾਹਦਾ ਕਲੇਜਾ ਮੱਚਦਾ ਪਿਆ ਹੈ? ਤੂੰ ਪੱਲਿਓਂ ਲਾਇਆ ਜਾਂ ਪੇਕਿਓਂ ਪਿੱਛੋਂ ਲੈ ਕੇ ਆਈ ਹੈ?
ਨਹੀਂ ਮੱਚੇ ਨਾ ਕਲੇਜਾ?
ਹਾਂ।
ਆਪਣੀ ਰਜਿਸਟਰੀ ਰੱਖ ਕੇ ਤੇਰਾ ਭਰਾ ਤੇ ਇਹਨੂੰ ਘਰ ਲੈ ਕੇ ਆਇਆ ਈ।
ਲਿਆਣਾ ਆਹੋ, ਤੇ ਲਿਆਣਾ ਵੀ ਉਹਨਾਂ ਦਾ ਫਰਜ਼ ਹੈਗਾ ਵੇ।
ਆ ਤੇਰੇ ਘਰ ਵਾਲੇ ਨੂੰ। ਅੱਛਾ।
ਧੀ ਵਿਆਹੀ, ਉਹਨਾਂ ਦਾ ਫਰਜ਼ ਨਹੀਂ ਹੈ?
ਸਾਡੇ ਸਾਰੇ ਫਰਜ਼ ਰਹਿ ਗਏ, ਤੁਹਾਡਾ ਕੋਈ ਫਰਜ਼ ਨਹੀਂ ਹੈ। ਅਸੀਂ ਫਰਜ਼ ਫਰਜ਼ 'ਚ ਜੋ ਕੁਝ ਸਾਡੇ ਕੋਲ ਹੈਗਾ ਵਾ, ਉਹ ਵੀ ਅਸੀਂ ਗਵਾ ਲਈਏ। ਅੱਗੇ ਤੇ ਅੱਧਾ ਸਾਡਾ ਖਾ ਗਏ ਜੇ।
ਖਾ ਗਏ।
ਝਾਜੇ ਫਰਜ਼ ਰਹਿ ਗਏ ਸ਼ਹਿਰੇ।
ਨਾਸਾਂ ਫੁਲਾਉਂਦੀ ਫਿਰਦੀ ਹੁਣ, ਉਦੋਂ ਨਹੀਂ ਪਤਾ ਲੱਗਦਾ ਮੇਰਾ ਘਰ ਵਾਲਾ ਗਲਤ ਕੰਮ ਕਰਨ ਡਿਆ ਸਾਰੇ।
ਸਾਰੀ ਦੁਨੀਆ ਗਲਤ ਕਰਦੀ ਹੈ, ਵੱਖਰਾ ਨਹੀਂ ਕਰਦਾ।
ਤੇ ਭੁਗਤ ਫਿਰ, ਸਾਨੂੰ ਕਾਹਦੇ ਲਈ ਜੱਬ ਨੂੰ ਫੜਿਆ ਹੀ ਨਾਲ?
ਤੁਹਾਨੂੰ ਜਾਣਾ ਹੀ ਪੈਣਾ, ਜਾਣਾ ਹੀ ਪੈਣਾ।
ਭੁਗਤ ਫਿਰ ਹੁਣ। ਕਿਉਂ ਜਾਣਾ ਪੈਣਾ?
ਰਿਸ਼ਤੇ ਥੋੜੀ ਇੰਜ ਟੁੱਟਦੇ ਨੇ।
ਜਦੋਂ ਤੂੰ ਅੱਛਾ।
ਆਹੋ। ਹਾਂ।
ਅੱਜ ਰਿਸ਼ਤੇ ਹੋ ਗਏ ਹੈਂ। ਜਿੱਦਣ ਇੱਥੋਂ ਸਾਨੂੰ ਸਾਡੀ ਗੱਲ ਨਹੀਂ ਸੁਣੀ ਤੇ ਆਨੀ ਸੀ ਜਾਓ ਚੱਲ ਜਾਓ, ਮੈਂ ਸੋਨੂ ਨਾਲ ਚੱਲੀ ਆ ਤਿਆਰ ਹੋ ਕੇ, ਮੇਰਾ ਵੀਜ਼ਾ ਲੱਗਣ ਲੱਗਾ ਵਾ, ਉਦਣ ਰਿਸ਼ਤੇ ਨਹੀਂ, ਅੱਜ ਜ਼ਿਆਦਾ ਰਿਸ਼ਤੇ ਆ, ਕਿਉਂਕਿ ਅੱਜ ਤੈਨੂੰ ਚਾਹੀਦਾ ਸਾਰਾ ਕੁਝ। ਕੁਝ ਤੂੰ ਭਰਾ ਨਾਲ ਕੀਤਾ ਹੈ ਨਾ, ਭਰਾ ਇੱਥੇ ਆ ਕੇ ਰਾਜੀ ਨਹੀਂ ਸੀ। ਤੁਸੀਂ ਭਾਵੇਂ ਡੁੱਬਦੇ ਮਰਦੇ ਜਿੱਥੇ ਮਰਜ਼ੀ ਜਾਂਦੇ, ਉਹ ਤੇ ਸ਼ੁਕਰ ਕਰ ਕਿ ਤੇਰੀ ਮਾਂ ਜੀਂਦੀ ਬੈਠੀ ਆ ਤੇ ਉਹਨੇ ਵਿਚਾਰੀ ਨੇ ਤਰਲੇ ਕੀਤੇ ਵੀ ਪੁੱਤ ਵੇਖ, ਉਹਨਾਂ ਨੇ ਜੋ ਕਰਤਾ ਕਰਤਾ, ਅੱਜ ਸਾਡਾ ਫਰਜ਼ ਬਣਦਾ ਵਾ ਵੀ ਸਾਡੀ ਧੀ ਆ ਤੇ ਅਸੀਂ ਉਹਦੀ ਹੈਲਪ ਕਰੀਏ ਤੇ ਜਾ ਕੇ ਵੇਖੀਏ ਵੀ ਸਾਡਾ ਜਵਾਈ ਕਿੱਥੇ ਆ, ਨਹੀਂ ਤੇ ਤੂੰ ਤਾਂ ਇੱਥੇ ਉਡੀਕਦੀ ਰਹਿੰਦੀ ਬੈਠੀ ਭਰਾ ਨੂੰ।
ਕੋਈ ਨਾ ਅਹਿਸਾਨ ਨਹੀਂ ਹੈ ਮੇਰੇ ਤੇ, ਜੋ ਕੁਛ ਕਰਦੇ ਮੇਰੀ ਮਾਂ ਹੀ ਕਰਦੀ ਪਈ ਹੈ। ਲੈ, ਆ ਹੀ ਗਏ, ਆ ਗਏ ਸਭ। ਠੀਕ ਹੋ ਤੁਸੀਂ?
ਠੀਕ ਹੈ, ਇਹਨੂੰ ਕੀ ਹੋਣਾ ਸੀ? ਬੜਾ ਮੈਡਲ ਜਿੱਤ ਕੇ ਆਇਆ ਨਾ, ਓਲੰਪਿਕ 'ਚ ਜਿੱਤ ਕੇ ਆਇਆ ਨਾ ਮੈਡਲ ਇਹ। ਆ ਗਏ ਤੁਸੀਂ, ਚੰਗੀ ਵਾਹ ਵਾਹ ਕਰਾਈ ਸਾਡੀ ਤੁਸੀਂ। ਸ਼ਰਮ ਤਾਂ ਨਹੀਂ ਆਉਂਦੀ?
ਭਰਾ ਬੱਸ ਕਰ, ਤੂੰ ਕਿਹੜਾ ਕੋਲੋਂ ਪੱਲੇ ਪੈਸੇ ਦੇ ਕੇ ਲੈ ਆਵਾਂ? ਉਹ ਮੇਰੀ ਮਾਂ ਬੈਠੀ, ਮੇਰੀ ਸੱਸ, ਉਹਦੀ ਮਿਹਰਬਾਨੀ ਆ। ਜੇ ਤੂੰ ਨਾਲ ਮਾਸਾ ਦੋ ਪੈਰ ਚਲ ਗਿਆ ਤੇ ਗਵਾਂਢੀ ਵੀ ਚੱਲ ਜਾਂਦੇ ਆ। ਤੂੰ ਰੋਹਬ ਐ ਮਾਰਦਾ ਜਾਂ ਬੜੀ ਰਕਮ ਲਾ ਆਇਆ ਉੱਥੇ।
ਕਰ ਲੈ ਗੱਲ।
ਅੱਛਾ ਭਾਜੀ, ਸਾਰਾ ਕੁਝ ਉਹਨਾਂ ਨੇ ਕੀਤਾ ਵਾ ਤੇ ਅਹਿਸਾਨ ਵੀ ਕੋਈ ਨਹੀਂ? ਰਹਿਣ ਦਿੰਦੇ ਫਿਰ ਤੁਹਾਨੂੰ ਉੱਥੇ ਹੀ। ਉਹ ਕਾਹਦੇ ਧੱਕੇ ਖਾਣ ਡਏ ਆ ਸਵੇਰ ਦੇ?
ਭਾਬੀ, ਗੱਲ ਉਹ ਨਹੀਂ ਆ ਵੀ ਇਹ ਕਿੱਦਾਂ ਰੋਹਬ ਮਾਰਨ ਡਿਆ ਆ ਕੇ, ਇਦਾਂ ਕਹੋ ਵੀ ਜਾ ਕੇ ਆ ਗਏ ਆ, ਚਲੋ ਠੀਕ ਠਾਕ ਆ ਗਏ, ਬਸ ਗੱਲ ਖਤਮ।
ਉਹ ਇਹ ਥੋੜੀ ਯਾਰ, ਰੋਹਬ ਕਿਉਂ ਨਾ ਮਾਰਾਂ? ਉੱਥੇ ਵੀ ਚੁੱਪ ਕਰਕੇ ਬੈਠਾ ਹਨਾ, ਉੱਥੇ ਤੂੰ ਬੋਲਿਆ ਨਹੀਂ ਕੁਛ।
ਜਦੋਂ ਤੁਹਾਡੀ ਗਲਤੀ ਹੈ ਤੇ ਗਲਤੀ ਆ, ਇਹਦੇ 'ਚ ਕਿਹੜੀ ਗੱਲ ਆ?
ਤੇ ਤੂੰ ਕੁੜੀਏ ਸਾਨੂੰ ਕਿਤੇ ਭਿਣਕ ਨਹੀਂ ਪਾਈ ਵੀ ਆਹ ਕੰਮ ਕਰਨ ਡਿਆ ਏ। ਅਸੀਂ ਵੇਖ ਕਿੰਨਾ ਰੁਲੇ ਆ।
ਬਹਿ ਕੇ ਗੱਲ ਬਹਿ ਜਾਓ, ਮੇਰੀ ਗੱਲ ਸੁਣੋ ਮਾਤਾ, ਬਹਿ।
ਅਸੀਂ ਇਹਦੇ ਮੂੰਹ ਨੂੰ
ਭਾਜੀ।
ਆਇਓ ਮੰਮੀ, ਇੱਥੇ ਬਹਿ ਜਾਓ।
ਮੈਨੂੰ ਇੱਕ ਗੱਲ ਦੱਸੋ, ਕੋਈ ਕੰਮ ਛੱਡਿਆ ਹੈਗਾ ਤੁਸੀਂ? ਜੋ ਠੱਗੀ ਠੋਰੀ ਜਿਹੜਾ ਤੁਸੀਂ ਸਾਰਾ ਕੰਮ ਫੜਿਆ ਤੁਸੀਂ ਦੋਵਾਂ ਜਣਿਆਂ ਨੇ, ਤੇ ਇਹ ਕੰਮ ਤਾਂ ਹੋਣਾ ਹੀ ਹੋਣਾ ਹੈ ਕਿਤੇ ਨਾ ਕਿਤੇ ਨਾ।
ਤੁਹਾਡੀ ਕੁੜੀ ਤੇ ਨਹੀਂ ਭੁੱਖੀ ਮਰਨ ਡਈ? ਮੈਂ ਜੋ ਮਰਜ਼ੀ ਕਰਾਂ, ਜਿੱਥੇ ਮਰਜ਼ੀ ਜੋ ਮਰਜ਼ੀ ਕਰਾਂ।
ਯਾਰ, ਭੁੱਖੀ ਮਰਨ ਦਾ ਕੀ ਮਤਲਬ ਹੋਇਆ? ਇਹਦਾ ਮਤਲਬ ਇਹਨਾਂ ਕੰਮਾਂ ਤੋਂ ਰੁਕਣਾ? ਕੋਈ ਮਿਹਨਤ ਵੀ ਬੰਦਾ ਕਰ ਲੈਂਦਾ। ਤੁਸੀਂ ਤਾਂ ਸਾਨੂੰ ਤੱਕ ਨਹੀਂ ਬਖਸ਼ਿਆ। ਚੱਲ ਸਾਨੂੰ ਛੱਡੋ ਤੁਸੀਂ, ਤੁਸੀਂ ਆਪਣਾ ਤੇ ਵੇਖੋ।
ਰਣਜੀਤ, ਕੁੜੀ ਬੜੀ ਪੱਧਰੀ ਆ। ਕੁੜੀ ਨੇ ਇਹਨਾਂ ਨੂੰ ਹਟਾਉਣ ਦੀ ਬਜਾਏ ਆਪ ਉਹ ਕੰਮ ਫੜੇ ਆ। ਕੁੜੀ ਨੇ ਤੇ ਆਪਣੀਆਂ ਰਿਸ਼ਤੇਦਾਰੀਆਂ ਨਹੀਂ ਬਖਸ਼ੀਆਂ, ਤੁਸੀਂ ਬਾਹਰ ਦੇ ਬੰਦਿਆਂ ਦੀ ਗੱਲ ਕਰਦੇ ਜੇ। ਉਹ ਤੇ ਫੇਰ, ਨਹੀਂ, ਉਹ ਤੇ ਫੇਰ ਚੰਗੇ ਜਿਹੜੇ ਬਾਹਰ ਦਿਆਂ ਨੂੰ ਠੱਗਦੇ ਸੀ। ਤੇ ਆ ਭੈਣ ਤੁਹਾਡੀ।
ਇਹਨੇ ਘਰਦਿਆਂ ਨੂੰ ਭਰਾ ਭਰਜਾਈ ਨੂੰ ਠੱਗ ਲਿਆ ਤੇ ਮੈਂ ਤਾਂ ਫੇਰ ਵੀ ਚੱਲ ਉਹਦੇ ਮੂੰਹ ਨੂੰ, ਤੇਰੇ ਮੂੰਹ ਨਹੀਂ।
ਉਹ ਚੱਲ ਮਾਤਾ, ਉਹ ਗੱਲ ਛੱਡੀ, ਉਹ ਆਈ ਗਈ ਗੱਲ। ਹੁਣ ਦੱਸੋ ਆ ਕੀ ਚੱਕਰ ਪੈ ਗਿਆ ਤੁਹਾਡਾ, ਮੈਨੂੰ ਦੱਸੋ ਪਹਿਲਾਂ।
ਉਹੀ ਭਰਾ ਅੱਜ ਕੰਮ ਆਇਆ ਈ।
ਉਹ ਮੈਨੂੰ ਦੱਸ ਹੁਣ ਗੱਲ ਕੀ ਹੋ ਗਈ ਹੋਣਾ?
ਗੱਲ ਤੁਹਾਡੇ ਸਾਹਮਣੇ ਹੀ, ਤੁਹਾਨੂੰ ਪਤਾ ਹੀ ਕੀ ਹੋ ਗਿਆ ਵਾ।
ਇਹ ਤੁਹਾਨੂੰ ਪਤਾ ਹੋ ਗਿਆ, ਸਾਰਾ ਪਤਾ ਲੱਗ ਗਿਆ।
ਹਾਂ,
ਅਰੇ ਜਿਹੜੀ ਠੱਗੀਆਂ ਠੋਰੀਆਂ ਤੇ ਤੁਸੀਂ ਟੱਕ ਚੜਿਆ ਨਾ ਦੋਵਾਂ ਜਣਿਆਂ ਨੇ, ਹਨਾ?
ਇਹ ਕਿਤੇ ਠੱਗੀਆਂ ਠੋਰੀਆਂ ਯਾਰ, ਮੈਂ ਤੇਰੇ ਨਾਲ ਠੱਗੀ ਠੋਰੀ ਮਾਰੀ ਏ?
ਤੇ ਠੱਗੀਆਂ ਠੋਰੀਆਂ ਹੀ ਆ, ਹੋਰ ਕੀ ਆ?
ਇਹ ਮੈਂ ਜਿੱਦਾਂ ਮਰਜ਼ੀ ਮਾਰੀ ਹੋਵੇ, ਮੈਂ ਜਿੱਦਾਂ ਮਰਜ਼ੀ ਤੋਂ ਮਰਜ਼ੀ ਭੁਗਤਾਵਾਂ।
ਆ ਤੁਹਾਡੇ ਨਾਲ ਤਾਂ ਨਹੀਂ ਨਾ ਮਾਰੀ, ਤੁਸੀਂ ਕਦੋਂ ਦੀਆਂ ਸਾਨੂੰ ਸੁਣਾਈ ਜਾਂਦੇ ਪਏ ਠੱਗੀਆਂ
ਆਹੋ
ਨਹੀਂ
ਠੋਰੀਆਂ, ਤੁਹਾਡੇ ਨਾਲ
ਸੁਣਾਈ ਜਾਂਦੇ।
ਬੱਸ ਕਰ, ਆ ਤੇਰੀ ਆ ਸਪੋਰਟ ਨਾਲ ਹੀ ਭਾਜੀ ਪਤਾ ਨਹੀਂ ਕਿੱਥੋਂ ਤੱਕ ਵਿਗੜੀ ਜਾਣ ਡਏ ਆ।
ਥੋੜੀ ਨਾ ਮਾਰੀ।
ਆ ਹੁਣ ਹੀ ਸ਼ਰਮ ਕਰ ਲੈ, ਕਿਤੇ ਉਹਨੂੰ ਚੱਜ ਦੀ ਸਲਾਹ ਦੇ ਦੇ, ਪਰ ਤੇਰੀ ਮੋਟੀ ਮੱਤ 'ਚ ਖਾਨਾ ਹੋਊਗਾ ਤੇ ਉਹਨੂੰ ਸਮਝਾਏਂਗੀ। ਤੇਰਾ ਤੇ ਆਪਣੇ ਦਿਮਾਗ 'ਚ ਤੂੜੀ ਭਰੀ ਸਾਰੇ 'ਚ।
ਤੁਸੀਂ ਆਪਣਾ ਰੌਲਾ ਬੰਦ ਕਰੋ, ਮੇਰੀ ਗੱਲ ਸੁਣੋ। ਆ ਭਾਈ ਨੂੰ ਮੈਂ ਨਾ ਮਾਤਾ ਦੇ ਕਹਿਣ ਤੇ ਛਡਾ ਕੇ ਲਿਆਇਆ ਥਾਣਿਓਂ। 2 ਦਿਨ ਹੋ ਗਏ ਮੈਨੂੰ ਲੱਭਣ ਦੇ ਨੂੰ ਕਿ ਕਿੱਥੇ ਆ ਕਿੱਥੇ ਨਹੀਂ ਆ, ਤੇ ਅੱਜ ਪਤਾ ਲੱਗਾ ਮੈਨੂੰ। ਹੁਣ ਉੱਥੋਂ ਲੈ ਕੇ ਆਇਆ ਇਹਨਾਂ ਨੂੰ ਮੈਂ। ਤਰਲੇ ਵੱਖਰੇ ਮਾਰਨੇ ਪਏ ਮੈਨੂੰ ਉਹਨਾਂ ਦੇ ਤੇ ਖਰਚਾ ਪਾਣੀ ਵੱਖਰਾ ਦੇਣਾ ਪਿਆ ਮੈਨੂੰ। ਆ ਭਾਜੀ, ਆ ਤੁਹਾਡੇ ਯਾਰ ਲੱਕੀ ਨੇ ਮੈਨੂੰ ਦੱਸਿਆ ਵਾ, ਹੈ ਆ ਠੱਗੇ ਠੋਰੀਆਂ ਤੇ ਜਿਹੜਾ ਤੁਸੀਂ ਟੱਕ ਚੜਿਆ ਨਾ, ਤੇ ਕਿੱਥੇ ਕਿੱਥੇ ਤੁਸੀਂ ਹੇਰਾ ਫੇਰੀਆਂ ਕਰਦੇ, ਕੀ ਕੀ ਕਿਹੜੀ ਫਰਜ਼ੀ ਕੰਪਨੀਆਂ ਚਲਾ ਛੱਡੀਆਂ ਤੁਸੀਂ।
ਉਹ ਭਾਈ ਫੇਰ ਕੀ ਗੱਲ ਹੋ ਗਈ, ਥਾਣੇ ਵੀ ਬੰਦੇ ਜਾਂਦੇ, ਫੇਰ ਕੀ ਹੋ ਗਿਆ ਚਲ ਗਏ ਤੇ? ਜੇ ਤੁਸੀਂ ਨਾ ਜਾਂਦੇ ਮੈਂ ਅੱਜ ਨਹੀਂ ਤੇ ਕੱਲ ਆ ਜਾਂਦਾ। ਇਹ ਤਾਂ ਲੱਕੀ ਦਾ ਬੇੜਾ ਗਰਕ ਹੋ ਗਿਆ, ਦੱਸਤਾ ਕੰਮ ਤਾਂ ਮੈਂ ਸ਼ੁਰੂ ਤੋਂ ਕਰਦਾ ਆ।
ਉਹ ਕੱਲ ਆ ਜਾਂਦਾ, ਉਹ ਗੱਲ ਵੱਖਰੀ ਆ। ਆ ਕੁੜੀ ਸਾਡੀ ਰੋ ਰੋ ਕੇ ਪਾਗਲ ਹੋਈ ਫਿਰਦੀ ਆ। ਮਾਤਾ ਦੇ ਕਹਿਣ ਤੇ ਲੈ ਕੇ ਆਇਆ ਭਾਜੀ ਮੈਂ, ਠੀਕ ਹੈ ਨਾ?
ਮਾਤਾ ਦੇ ਕਹਿੰਦੇ ਲੈ ਗਿਆ ਤੇ ਨਾ ਲਿਆਉਂਦਾ, ਮੈਨੂੰ ਅਹਿਸਾਨ ਕਰਨ ਡਿਆ ਤੂੰ ਹੁਣ।
ਵੇਖ ਲਓ।
ਆ ਵੇਖ ਲੋ, ਅਹਿਸਾਨ ਹੈਗਾ ਕੋਈ ਉਹਨਾਂ ਤੇ?
ਪੁੱਤ ਨਾਲੇ ਤੇ ਤੇਰੇ ਪਿੱਛੇ ਖੱਜਲ ਹੋਇਆ ਫਿਰਦਾ ਤੇ ਨਾਲੇ ਤੂੰ ਅਹਿਸਾਨ ਸੁਣਾਤਾ।
ਉਹ ਛੱਡ ਦੋ ਭਾਈ, ਛੱਡ ਦੋ, ਆ ਕੰਮਾਂ 'ਚ ਕੁਛ ਨਹੀਂ ਜੇ ਪਿਆ, ਸਿੱਧੀ ਜੀ ਗੱਲ ਜੇ। ਹਾਲੀ ਵੀ ਸੁਧਰ ਜੋ, ਮੰਨਦੇ ਤੁਸੀਂ ਹਾਲੀ ਵੀ ਨਹੀਂ ਭਾਜੀ। ਉਹ ਛੱਡ ਦੋ ਇਹ ਕੰਮਾਂ ਨੂੰ। ਮੇਰੀ ਗੱਲ ਸੁਣੋ, ਆਹ ਤੇ ਮੈਨੂੰ ਹੁਣ ਪਤਾ ਲੱਗਾ ਆ ਤੁਹਾਡੀ ਜਿਹੜੀ ਕੋਠੀ ਹੈ ਵੀ ਗਹਿਣੇ ਪਈ ਆ ਬੈਂਕ ਦੇ ਕੋਲ, ਪੱਲੇ ਤੁਹਾਡੇ ਕੋਲ ਹੈ ਨਹੀਂ ਆ। ਘਰੇ ਤੁਸੀਂ ਗੱਡੀਆਂ ਲੈ ਕੇ ਆਏ ਜੇ ਏਡੀਆਂ ਏਡੀਆਂ। ਮੇਰੀ ਗੱਲ ਸੁਣੋ, ਸੁਧਰ ਜੋ, ਸੁਧਰ ਜੋ ਹਾਲੀ ਵੀ। ਮੇਰੀ ਗੱਲ ਸੁਣੋ, ਆ ਤੁਸੀਂ ਮੇਰਾ ਆਧਾਰ ਕਾਰਡ ਜਿਹੜਾ ਵਰਤਿਆ ਜੇ, ਉਹ ਕੱਲ ਹੀ ਵਰਤਿਆ ਜੇ। ਮੈਨੂੰ ਚੰਡੀਗੜ੍ਹੋਂ ਸੰਮਣ ਆਉਂਦਾ ਪਤਾ, ਉਹ ਕਹਿੰਦੇ ਆ ਜੇ ਤੁਸੀਂ ਨਾ ਮਹੀਨੇ ਦੇ ਵਿੱਚ ਵਿੱਚ ਨਾ ਪੈਸੇ 2.5 ਲੱਖ ਰੁਪਇਆ ਮੋੜਿਆ ਨਾ, ਫਿਰ ਵੇਖ ਲਿਓ ਆਪਣਾ, ਲਾ ਲਿਓ ਹਿਸਾਬ।
ਅੱਗੇ ਅਸੀਂ ਘੱਟ ਨੱਪੇ ਸੀ, ਜਿਹੜਾ ਹੋਰ ਨੱਪਦਾ ਸਾਨੂੰ ਵੀ ਅੱਗੇ ਸਾਡੇ
ਤੇ ਜਾਣਾ ਮੈਂ ਵਾਂ, ਇਹਨਾਂ ਥੋੜੀ ਜਾਣਾ।
ਇਹਦਾ ਫੋਨ ਵੀ ਵਰਤ ਕੇ ਪੁੱਤ ਤੂੰ ਗਲਤ ਕੰਮ ਕੀਤਾ ਏ।
ਦਿਨ ਸੌਖੇ ਸੀ।
ਮੈਂ ਤਾਂ ਚਲ ਗਿਆ ਪਿੱਛੇ, ਮੇਰੇ ਪਿੱਛੇ ਆਉਣਾ ਵੀ ਕਿਸੇ ਨੇ ਨਹੀਂ ਭਾਈ, ਤੁਸੀਂ ਆਉਣਾ ਵਾ।
ਅਸੀਂ ਤਾਂ ਅੱਗੇ ਨਹੀਂ ਪੁੱਤ ਕਾਹੇ ਜੋਗੇ।
ਮੈਂ ਵੇਖਿਆ ਪਹਿਲਾਂ ਉਦੋਂ ਤੁਸੀਂ ਮੇਰੇ ਪਿੱਛੇ ਕਿੰਨੇ ਕੁ ਆ ਗਏ ਜੇ, ਜਿਹੜਾ ਹੁਣ ਆਓਗੇ ਤੁਸੀਂ ਮੇਰੇ ਪਿੱਛੇ।
ਯਾਰ 2.5 ਲੱਖ ਹੀ ਆ ਬਸ, ਕਿੰਨਾ ਗਿਆ?
ਮਾਤਾ ਤੂੰ ਤੇ ਸਾਰੇ ਪਿੱਛੇ, ਭਰਾ ਵੀ ਪਿੱਛੇ ਪੈ ਗਿਆ, ਸਾਰੇ ਪਿੱਛੇ ਹੀ ਪੈ ਗਏ ਹੋ।
2.5 ਲੱਖ ਤੁਹਾਡੇ ਲਈ ਕੁਛ ਨਹੀਂ ਆ, ਠੀਕ ਹੈ ਨਾ? ਮੇਰੇ ਲਈ ਬੜਾ ਵਾ। ਇਹ ਠੱਗੀ ਠੋਰੀਆਂ ਜੀ 2.5 ਲੱਖ ਥੋੜਾ ਲੱਗਦਾ ਵਾ, ਜੇ ਮਿਹਨਤ ਕਰੋ ਫਿਰ ਪਤਾ ਲੱਗਦਾ ਵਾ 2.5 ਲੱਖ ਕੀ ਚੀਜ਼ ਹੈ।
ਭਰਾਵਾ ਸਾਡੇ ਤੇ ਅੱਗੇ ਪੱਲੇ ਕੁਛ ਨਹੀਂ, ਅਸੀਂ ਤਾਂ ਮਸਾਂ ਹੀ ਤੁਰਨ ਲੱਗੇ ਆ ਤੇ ਤੂੰ ਸਾਨੂੰ ਫੇਰ ਰਗੜਤਾ ਨਾਲ ਹੀ।
ਉਹ ਦੇ ਦਾਂਗੇ ਤੁਹਾਡਾ 2.5 ਲੱਖ, ਲੈ ਕੇ ਨਹੀਂ ਕਿਤੇ ਚੱਲੇ। ਆਹੋ, ਤੁਸੀਂ ਤੇ ਪਿੱਛੇ ਪੈ ਗਏ ਹੋ 2.5 ਲੱਖ 2.5 ਆ।
ਆਹੋ, ਤੂੰ ਤੇ ਸਭ ਦੇ ਦੇ ਦੇਂਗੀ, ਤੂੰ ਤਾਂ ਸਭ ਦੇ ਦੇਣ ਡਈ ਆ, ਅੱਜ ਤੱਕ ਸਾਡੇ ਤੇ ਤੂੰ ਮੋੜੇ ਨਹੀਂ।
ਗੱਲ ਕਦੀ ਮੰਨਣਾ ਨਹੀਂ ਤੁਸੀਂ, ਠੀਕ ਹੈ ਨਾ?
ਜੇ ਮੰਨਣਾ ਤਾਂ ਤੁਸੀਂ ਐ ਕਹਿੰਦੇ ਤੇ 50 ਲੱਖ ਆ।
ਆਹੋ, ਪਤਾ ਨਹੀਂ ਛੁਡਾ ਕੇ ਲਿਆਂਦਾ ਤੁਸੀਂ ਤੇ ਸਾਨ ਬਸ।
ਸਹਾਨ ਹੀ ਕਰ ਦਿੱਤਾ।
ਆਹੋ, ਆਪਣੇ ਭੈਣ ਭਰਾਵਾਂ ਦੇ ਕੰਮ ਆਈਦਾ,
ਜਾ ਛੱਡ ਆਓ ਸਾਨੂੰ ਉੱਥੇ ਫੇਰ ਹੀ।
ਨੀ ਤੂੰ 50 50 ਲੱਖ ਦੀ ਗੱਲ ਕਰਨ ਡਈ ਆ, ਆਹ ਕੋਠੀ ਫੇਰ ਅਸੀਂ ਤੇਰੇ ਕਰਕੇ ਗਿਰਵੀ ਪਾਈ, ਆਧਾਰ ਕਾਰਡ ਤੂੰ ਮੇਰੇ ਮੁੰਡੇ ਦਾ ਤੂੰ ਵਰਤ ਲਿਆ, ਫੋਨ ਤੋਂ ਤੂੰ ਕਰਜ਼ਾ ਲੈ ਲਿਆ, ਅਜੇ
ਤੁਸੀਂ ਤੇ ਇੰਜ ਜਿਵੇਂ ਜਵਾਈ ਨਹੀਂ ਤੁਹਾਡਾ ਕਿਸੇ ਗਵਾਂਢੀ ਰਿਸ਼ਤਾ ਹੈ।
ਨਾਲੇ ਮੰਮੀ, ਆਧਾਰ ਕਾਰਡ ਵਰਤਣ ਦਾ ਮਤਲਬ ਕੀ ਬਣਦਾ ਇਹਨਾਂ ਦਾ?
ਰਹਿ ਕੀ ਗਿਆ?
ਕੀ ਮਤਲਬ ਬਣਦਾ ਵਾ ਕਿਸੇ ਸਿਰ ਕਰਜ਼ਾ ਚਾੜਨ ਦਾ?
ਅੱਗੇ ਜਿਹਦੀ ਗੱਡੀ ਚੋਰੀ ਮਾਰੀ ਉਹ ਥੋੜੀ ਸੀ, ਹੁਣ ਤੇਰੇ ਮੁੰਡੇ ਕਰਕੇ ਇਹਨੂੰ ਛੁਡਾ ਕੇ ਲਿਆਏ ਆ ਵੀ ਤੇਰੀ ਜ਼ਿੰਦਗੀ ਖਰਾਬ ਹੋਣ ਡਈ ਆ।
ਤੂੰ ਤੇ ਸਾਡੇ ਘਰ ਮਗਰ ਹੀ ਪੈ ਗਈ ਆ।
ਭਾਈ, ਤੁਹਾਨੂੰ ਮੈਂ ਆਧਾਰ ਕਾਰਡ ਕਿਹੜੇ ਕੰਮ ਲਈ ਦਿੱਤਾ ਸੀ ਤੇ ਤੂੰ ਕਿਹੜੇ ਕੰਮ ਲਈ ਵਰਤਿਆ ਜੇ ਮੇਰਾ?
ਮੰਮੀ, ਫਿਰ ਕੀ ਵੱਡੀ ਗੱਲ ਹੋ ਗਈ, ਛਡਾ ਲਿਆਂਦਾ ਜਵਾਈ ਤੁਹਾਡਾ, ਸਹਾਨ ਕੀਤਾ ਜੀ।
ਲੈ ਕਰ ਲੈ ਗੱਲ ਮਾਤਾ।
ਜੇ ਨਹੀਂ ਚੰਗਾ ਲੱਗਦਾ ਛੱਡੋ ਫਿਰ ਉੱਥੇ।
ਵੇਖ ਲਓ, ਮੈਂ ਤੁਹਾਨੂੰ ਕੀ ਕਿਹਾ ਸੀਗਾ? ਤੂੰ ਹੀ ਮਾਤਾ ਜਿਹੜੀ ਰਾਤ ਸੁੱਤੀ ਇਹਨਾਂ ਦਾ ਫਿਕਰ ਕਰੀ ਜੰਨੀ ਬਾਹਲਾ ਜ਼ਿਆਦਾ ਹੈ, ਸਾਰੀ ਰਾਤ ਹੀ ਸੁੱਤੀ ਉਹ ਤੁਹਾਡਾ ਕਰਕੇ। ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਮਾਤਾ, ਮੈਂ ਇਹਨਾਂ ਦੇ ਮਰਨ ਜੀਣ ਤੇ ਨਹੀਂ ਜਾਣਾ ਹੁਣ, ਠੀਕ ਹੈ? ਤੂੰ ਹੀ ਕਹੀ ਜਾਨੀ ਜਾ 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 ਜਾ। ਆਹ ਵੇਖ ਲੈ ਹੁਣ ਕੀ ਕੀਤਾ ਵਾ। ਉੱਥੇ ਰਜਿਸਟਰੀਆਂ ਰਖਾ ਕੇ ਤੇ ਮੈਂ ਉਹਦੇ ਨਾਲ ਹੱਥ ਪੱਲੇ ਜੋੜ ਕੇ ਨਾ ਫਿਰ ਛਡਾ ਕੇ ਲਿਆਇਆ ਜੇ।
ਸੱਚੀ ਕਹਿਣ ਡਿਆ, ਮੇਰੇ ਆਖੇ ਲੱਗ ਕੇ ਗਿਆ ਵਾ, ਇਹ ਤੇ ਜਾਣ ਨੂੰ ਤਿਆਰ ਹੀ ਨਹੀਂ।
ਇਹ ਬੰਦੇ ਹੈਗੇ ਆ ਕਰਤੂਤ ਦੇ ਮਾਲਕ? ਇਹ ਤੇ ਵੱਡੀ ਉਂਗਲ ਤੇ ਮੂਤਣ ਵਾਲੇ ਨਹੀਂ ਗੇ।
ਮੈਨੂੰ ਕਰਤੂਤ ਕਰਤੂਤ ਨਾ ਦੱਸ ਆਪਣੀ।
ਜ਼ਿਆਦਾ ਗੱਲਾਂ ਨਾ ਭਰਾ ਸੁਣਾਉਣ ਦੀ ਲੋੜ ਨਹੀਂ ਹੈਗੀ ਤੈਨੂੰ। ਆਹੋ, ਤੇ ਮੰਮੀ ਫਿਰ ਕੀ ਆ, ਛੁਡਾ ਲਿਆ ਜਵਾਈ ਨੂੰ ਤੇ ਜੇ ਪੈਸੇ ਲਾ ਵੀ ਦਿੱਤੇ ਤੇ ਫਿਰ ਕੀ ਹੋਇਆ? 2.5 ਲੱਖ ਹੀ ਲਾਇਆ, ਕਿਹੜੀ ਵੱਡੀ ਰਕਮ ਲਾਤੀ ਤੁਸੀਂ?
ਹਾਂ ਹਾਂ, 2.5 ਲੱਖ ਰੁਪਈਆ ਤੇਰੇ ਵਾਸਤੇ ਕੋਈ ਗੱਲ ਵੀ ਨਹੀਂ ਆ, ਹੈਨਾ? ਮੇਰੀ ਗੱਲ ਸੁਣ, ਸਾਡੇ ਤੋਂ ਬਿਨਾ ਤੇਰੇ ਕੋਈ ਕੰਮ ਵੀ ਨਾ ਆਇਆ। 2 ਦਿਨ ਉਹ ਹਵਾਲਾਤ 'ਚ ਬੈਠਾ ਰਿਹਾ, ਉੱਥੇ ਮੱਖੀਆਂ ਮਾਰਦਾ ਰਿਹਾ ਅਗਲਾ। ਤੇ ਸਹੁਰਿਆਂ ਤੇਰਿਆਂ ਨੂੰ ਫੋਨ ਕੀਤਾ ਸੀ ਤੇਰੇ ਵੀਰ ਨੇ, ਤੇ ਅਗਲੇ ਪਤਾ ਕੀ ਕਹਿੰਦੇ? ਸਾਡੇ ਵੱਲੋਂ ਸਾਰੀ ਉਮਰ ਜੇਲ੍ਹ 'ਚ ਸੜੇ, ਅਸੀਂ ਨਹੀਂ ਆਉਣਾ ਹੈਗਾ। ਸਾਡੇ ਤੇ ਆਪ ਪੈਸੇ ਮਾਰ ਮਾਰ ਇਹਨਾਂ ਨੇ ਖਾਦੇ ਆ, ਸਾਡੇ ਗਾੜੀ ਨਾ ਨਾ ਲਓ।
ਕਿੰਨੇ ਕੁ ਮਾਰ ਲਏ ਪੈਸੇ ਉਹਨੇ?
ਆਪਾਂ ਤੇ ਨਹੀਂ ਕੋਈ ਉਹਨਾਂ ਦੇ ਮਾਰੇ, ਉਲਟਾ ਉਹਨਾਂ।
ਨਹੀਂ, ਸਾਰੇ ਪਾਸੇ ਤੁਹਾਡੀ ਜੈ ਜੈਕਾਰ ਆ ਠੱਗੀਆਂ ਦੀ।
ਕਿੰਨੇ ਕੁ ਮਾਰ ਲਏ ਪੈਸੇ ਉਹਦੇ ਅਸੀਂ?
ਹਾਂ
ਮੈਨੂੰ ਕੀ ਪਤਾ, ਤੁਸੀਂ ਤੇ ਆਪਣੇ
ਸਾਡੀ ਕੋਈ ਗੱਲ ਨੀ, ਸਾਡੇ ਉਹਨਾਂ ਮਾਰੇ ਤਾਂ ਮਾਰੇ ਹੀ।
ਹਾਂ, ਉਹਨਾਂ ਨੇ ਸਾਡੇ ਮਾਰੇ ਆ।
ਤੁਸੀਂ ਸਾਰੀ ਗੱਲ ਪੁੱਛੀ ਉਹਨਾਂ ਨੂੰ ਵੀ ਕਿਉਂ ਮਾਰੇ ਆ?
ਤੁਹਾਡੀ ਕਿਹੜੀ ਗੱਲ ਹੈ? ਤੁਸੀਂ ਤਾਂ ਕੱਲ ਨੂੰ ਸਾਨੂੰ ਵੀ ਇਦਾਂ ਕਹਿ ਦੋਗੇ ਵੀ ਇਹਨਾਂ ਨੇ ਤਾਂ ਮਾਰੇ ਆ ਤੇ ਅਸੀਂ ਤਾਂ ਮਾਰੇ ਇਹਨਾਂ ਦੇ।
ਜੇ ਤੁਸੀਂ ਮਾਰੋਗੇ ਤਾਂ ਅਸੀਂ ਕਹਿ ਦਾਂਗੇ, ਤੁਹਾਨੂੰ ਵੀ ਕਹਿ ਦਾਂਗੇ।
ਆਪਾਂ ਉਹਨਾਂ ਨੂੰ ਨਹੀਂ ਬੁਲਾਉਂਦੇ, ਉਲਟਾ ਆਪਾਂ ਨਹੀਂ ਉਹਨਾਂ ਨੂੰ ਬੁਲਾਉਂਦੇ, ਸਾਡੀ
ਲੈ
ਅੱਛਾ,
ਕੋਈ ਉਹਨਾਂ ਨੇ ਰਾਮ ਸਲਾਮ
ਉਹ
ਤੂੰ ਕਾਹਦੇ ਲਈ ਬੁਲਾਉਣਾ
ਨਹੀਂ।
ਚਾਹੀਦਾ ਕੰਮ ਕੀਤਾ ਜੇ ਅਜੇ ਤੱਕ?
ਵਾ?
ਉਹਨਾਂ ਨੇ ਤੁਹਾਡੇ ਮਾਰ ਲਏ, ਤੁਸੀਂ ਉਹਨਾਂ ਦੇ ਮਾਰ ਲਏ, ਬਸ ਇਹੋ ਕੰਮ ਰਿਹਾ ਨੇ, ਪੈਸੇ ਹੀ ਮਾਰਦੇ ਰਹੇ ਜੇ।
ਤੂੰ ਕਾਹਦੇ ਲਈ ਬੁਲਾਉਣਾ ਵਾ? ਤੂੰ ਤੇ ਆਪਣੇ ਇੱਥੇ ਮਹਿਕਮੇ ਖੋਲ ਕੇ ਬੈਠੀ ਆ ਜਾਲੀ।
ਤੇ ਹੁਣ ਤੂੰ ਤੂੰ ਭਰਾ ਦਾ ਸ਼ੁਕਰੀਆ ਕਰ ਤੇ ਕਿਤੇ ਤੇਰੇ ਨੂੰ ਲੈ ਆ, ਉਹ ਕਿਤੇ ਸਭਾ ਦੇ ਚੜਨ ਡਈ ਆ।
ਹਾਂ, ਧੰਨਵਾਦ ਕਰ ਉਹਦਾ।
ਧੰਨਵਾਦ ਭਾਈ, ਧੰਨਵਾਦ ਭਾਬੀ ਤੇ ਧੰਨਵਾਦ ਮਾਮਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਆਪਣੇ ਜਵਾਈ ਨੂੰ ਛੁਡਾ ਕੇ ਲਿਆਈ।
ਤੇ ਭਰਾ ਦਾ ਸ਼ੁਕਰ ਕਰ ਆ ਕੇ ਮਿਹਣੇ ਮਾਰਨ ਡਿਆ ਤੈਨੂੰ ਇੱਥੇ।
ਇਹੋ ਜਿਹੇ ਨਾ ਸਹੁਰੇ ਮੈਂ ਪਹਿਲੀ ਵਾਰੀ ਵੇਖੇ ਆ ਜਿਹੜੇ ਆਪਣੇ ਜਵਾਈ ਨੂੰ ਛੁਡਾ ਕੇ, ਆਪਣੀ ਧੀ ਦਾ ਘਰ ਵਸਾ ਕੇ ਤੇ ਤਾਨੇ ਮੇਨੇ ਮਾਰਦੇ ਸਾਹਮਣੇ ਬਿਠਾ ਕੇ, ਕੱਲ ਨੂੰ ਉਹ ਮੈਨੂੰ ਹੋਰ ਤਾਨੇ ਮਾਰੂਗਾ।
ਬੱਲੇ ਭੈਣੇ ਤੇਰੇ, ਬੜੀ ਸਹੀ ਆ ਤੂੰ ਕਿ। ਮੇਰੀ ਗੱਲ ਸੁਣ, ਇਹੋ ਜਿਹੀ ਭੈਣ ਵੀ ਪਹਿਲੀ ਵਾਰ ਵੇਖੀ ਆ। ਜਦੋਂ ਵੀਰ ਫਸਿਆ ਸੀ ਨਾ, ਉਹ ਫੋਨ ਤੱਕ ਨਹੀਂ ਚੁੱਕਦੇ ਤੁਸੀਂ ਮੇਰਾ।
ਆਪਣਾ ਤੈਨੂੰ ਭੁੱਲ ਗਿਆ ਤੈਨੂੰ ਸਾਰਾ ਕੁਝ।
ਫੋਨ ਕੀ ਪਤਾ ਨਹੀਂ ਲੱਗਾ ਸਾਨੂੰ, ਆਪਾਂ ਚੁੱਕਦੇ ਨਾ ਫੋਨ। ਫੋਨ ਕਿਤੇ ਸਾਇਲੈਂਟ ਤੇ ਲੱਗਾ ਰਹਿ ਗਿਆ।
ਅੱਛਾ, ਪਤਾ ਨਹੀਂ ਲੱਗਿਆ ਤੁਹਾਨੂੰ ਫੋਨ ਦਾ।
ਪਹਿਲੇ ਤੁਹਾਨੂੰ ਕਿੱਥੇ ਪਤਾ ਲੱਗਣਾ ਸੀ?
ਉਹ ਤਾਂ ਜ਼ਰੂਰੀ ਕੰਮ ਪੈ ਜਾਂਦੇ ਦੋਵਾਂ ਜਣਿਆਂ ਨੂੰ।
ਤੁਸੀਂ ਤੇ ਉੱਥੇ ਸ਼ਿਪ 'ਚ ਪਾਣੀ 'ਚ ਘੁੰਮਦੇ ਹੋ ਲੋਕਾਂ ਦੇ ਪੈਸੇ ਖਾ ਖਾ ਕੇ, ਤੁਹਾਨੂੰ ਕਿੱਥੇ ਪਤਾ ਲੱਗਦਾ ਸੀ ਫੋਨਾਂ ਦਾ?
ਉਦੋਂ ਅੱਖਾਂ ਸਮਾਈਆਂ ਲੱਗੀਆਂ ਸੀ ਇਹਨਾਂ ਦੀਆਂ।
ਪਤਾ ਤੇ ਤੁਹਾਨੂੰ ਹੋਣ ਲੱਗਾ ਜਦੋਂ ਉੱਥੇ ਰਾਤ ਭਾਜੀ ਨੂੰ ਨੀਂਦ ਨਹੀਂ ਆਈ ਹੋਣੀ ਤੇ ਥੱਲੇ ਅਗਲਿਆਂ ਨੇ ਚਾਦਰ ਸੁੱਟੀ ਹੋਣੀ ਆ ਵੀ ਸੌਂ ਇੱਥੇ ਮਰ।
ਆ ਬੜਾ ਕਿਹਾ ਸੀ ਮਾਤਾ ਨੂੰ, ਨਾ ਪੰਗੇ ਲੈ, ਨਾ ਪੰਗੇ ਲੈ, ਮੈਨੂੰ ਨਾ ਕਹਿ। ਜੇ ਬਾਹਲੀ ਔਖੀ ਤੂੰ ਖੁਦ ਚੱਲ ਜਾ। ਆ ਵੱਜ ਲੈਂਦੇ ਦੋ ਦਿਨ ਹੋਰ ਪਟੇ ਤੇ ਪਤਾ ਲੱਗ ਜਾਂਦਾ। ਗੱਲਾਂ ਕਰਦੇ।
ਸੁਣ ਲਓ, ਨਾਲ ਮੇਰੀ ਬੇਇੱਜ਼ਤੀ ਕਰਨ ਲੱਗੀ ਜੇ।
ਤੇ ਆ ਜਿਹੜਾ ਉਦੋਂ ਦੀ ਬੋਲੀ ਤੱਕ ਨਹੀਂ ਸੀ, ਹੁਣ ਵੀ ਕਿੱਦਾਂ ਬੋਲਣ ਦੀ ਹੈ।
ਇਹਦੀ ਤੇ ਜ਼ੁਬਾਨ ਗਿੱਠਦੀ ਹੈ ਤੇ ਬੰਦ ਹੋਣੀ ਨਹੀਂ ਕਿਤੇ, ਭਾਵੇਂ ਜੋ ਮਰਜ਼ੀ ਹੋ ਜੇ।
ਮੰਮੀ, ਸਾਨੂੰ ਰੋਲਣ ਤੇ ਕਿਉਂ ਲੱਗੇ ਆ? ਪਹਿਲੇ ਇਹਨਾਂ ਨੇ ਸਾਨੂੰ ਓਦਾਂ ਰੋਲ ਛੱਡਿਆ, ਹੁਣ 2.5 ਲੱਖ ਰੁਪਈਆ ਅਸੀਂ ਫੇਰ ਕੋਲੋਂ ਲਾ ਕੇ ਚੁੱਕ ਚੁਕਾ ਕੇ ਤੇ ਫੇਰ ਅਸੀਂ ਇਹਨਾਂ ਦਾ ਸਿਆਪਾ ਕਰਕੇ ਤੇ ਘਰ ਆਏ ਆ। ਐ ਅਸੀਂ ਦੱਸ ਆਪਣਾ ਕੋਈ ਕੰਮ ਨਹੀਂ ਕਰਨਾ ਸੀ, ਇਹਨਾਂ ਜੋਗੇ ਹੀ ਆ।
ਭਾਬੀ, ਸਾਨੂੰ ਸਿਆਪੇ ਸੂਪੇ ਨਾ ਛੱਡਾ ਸਾਨੂੰ।
ਸਿਆਪੇ ਕਾਹਦੇ ਆਪਾਂ ਜਿੰਦੇ ਲੱਗਦੇ ਸਿਆਪੇ ਕਰੀ ਜਾਂਦੀ ਵੀ ਤੂੰ।
ਆਹ
ਸਾਡੇ ਪੈਸੇ ਲਾ ਦੇ ਮਿੰਟੋ ਮਿੰਟੀ, ਤੈਨੂੰ ਮੈਂ ਕਰਾਂ ਬੰਦਾ ਤੇਰਾ ਘਰ ਲਿਆ ਹੀ ਹੁਣ।
ਤੁਹਾਨੂੰ ਗੱਲ ਕਰਨ ਦਾ ਮੌਕਾ ਮਿਲ ਗਿਆ ਵਾ।
ਲਾ ਦਾਂਗੇ, ਨਾਲੇ
ਸਿਆਪੇ
ਤੈਨੂੰ ਮੈਂ ਦੱਸਾਂ ਮਿੰਟੋ ਮਿੰਟੀ।
ਹਿਸਾਬ ਨਹੀਂ ਕੀਤਾ ਤੁਸੀਂ, ਲਾ ਵੀ ਦਿੱਤੇ
ਸਿਆਪੇ ਦੱਸਦੇ ਤੁਸੀਂ। ਜੇ ਤੁਸੀਂ ਨਾ ਛਡਾ ਕੇ ਲਿਆਉਂਦੇ ਤੇ ਮੈਂ ਹੁਣੇ ਹੋਰ ਕਿਸੇ ਨੂੰ ਫੋਨ ਕਰਨਾ, ਮੈਂ ਉਸੇ ਵੇਲੇ ਛੱਡ ਕੇ ਆਉਣਾ ਸੀ ਘਰੇ।
ਹੋਰ।
ਹਾਂ, ਚੁੱਕਿਆ ਵੀ ਨਾ ਭਾਜੀ ਤੁਹਾਡਾ ਫੋਨ ਕਿਸੇ ਨੇ ਫਿਰ।
ਆਹੋ, ਮੈਂ ਚੁੱਕਿਆ ਵਾ।
ਬੜੇ ਵੇਖੇ ਮੈਂ ਉੱਥੇ, ਕੋਈ ਵੀ ਨਹੀਂ ਆਇਆ ਭਾਈ ਤੁਹਾਡੇ ਪਿੱਛੇ ਗੱਲਾਂ ਕਰਨ ਵਾਲੇ ਸਾਰੇ।
ਪਿੱਛੇ ਨਹੀਂ ਆਇਆ, ਨਹੀਂ ਤਾਂ ਕੱਲ ਆ ਹੀ ਜਾਣਾ ਸੀ। ਤੁਹਾਡੇ ਵਾਂਗੂ ਮਿਹਣੇ ਥੋੜੀ ਮਾਰਨੇ ਉਹਨਾਂ ਦੇ।
ਤੇ ਰਹਿ ਲੈਣਾ ਸੀ ਦਾਦ ਕੇ ਫਿਰ ਹੋਰ 2 ਦਿਨ, ਉਹਨੂੰ ਕਾਹਦੇ ਲਈ ਫੋਨ ਕਰੀ ਜਾਂਦੀ ਸੀ ਇਹ?
ਦਾਦਕੇ ਰਹਿ ਲੈਣਾ ਸੀ।
ਭਰਾਵਾ ਕੋ ਸਾਨ ਮੰਦ ਉਹਦੇ ਹੋ ਵੀ ਤੈਨੂੰ ਲਿਆਇਆ ਵਾ।
ਮੈਂ ਆਪਣੀ ਮਾਂ ਦੇ ਮੂੰਹ ਨੂੰ ਆਇਆ ਤੇ ਨਾ ਮੈਨੂੰ ਕਿਸੇ ਨੇ ਲਿਆਂਦਾ ਵਾ ਤੇ ਨਾ ਮੈਂ ਤੇ ਕੋਈ ਸਹਾਨ ਮਾਰਿਆ ਕੇ।
ਠੀਕ ਆ, ਕੋਈ ਨਹੀਂ, ਜੇ ਇਹੋ ਗੱਲਾਂ ਰਹੀਆਂ ਨਾ, ਕੋਈ ਨਹੀਂ, ਉਹ ਦਿਨ ਫੇਰ ਦੂਰ ਨਹੀਂ ਆ।
ਆਹੋ, ਜਿਉਂਦੀ ਰਵੇ ਮੇਰੀ ਸੱਸ, ਉਹਦੀ ਲੰਬੀ ਉਮਰ ਹੋਵੇ, ਜਿਹਦੇ ਕਰਕੇ ਮੈਂ ਅੱਜ ਫੇਰ ਇੱਥੇ ਬੈਠਾ ਆ।
ਆਹੋ, ਸੱਸ ਨੂੰ ਹੱਥਾਂ 'ਚ ਰੱਖੀ ਜਾਓ ਤੇ ਇੱਧਰ ਸਾਡਾ ਕਲਿਆਣ ਕਰੀ ਜਾਓ, ਪਤਾ ਆਪੇ ਸੱਸ ਪੈਸੇ ਲਾ ਦਿੰਦੀ ਆ।
ਤੇ ਤੁਹਾਡੇ ਵੀ ਉਹ ਲਾਉਣੀ, ਤੁਸੀਂ ਕਹੀ ਵਾਹੁੰਦੇ ਜੇ।
ਚੱਲ ਛੱਡ, ਮੇਰੀ ਗੱਲ ਸੁਣ, ਜਿਹੜਾ 2.5 ਲੱਖ ਫਸਾਇਆ ਸਾਨੂੰ, ਉਹ ਦੇ ਹੁਣ ਗੱਡੀ ਦੀ ਚਾਬੀ। ਕੋਈ ਨਹੀਂ, ਮੈਂ ਕਰ ਲੂੰਗਾ ਪੂਰੇ ਆਪਣੇ ਹਿਸਾਬ ਕਿਤਾਬ ਲਾਊਂਗਾ। ਫੜਾ ਇੱਧਰ, ਫੜਾ।
ਗੁਰਪ੍ਰੀਤ, ਫੜਾ ਚਾਬੀ ਇਹਨੂੰ।
ਐਲੋ ਚਾਬੀ। ਵੈਸੇ ਵੀ ਗੱਡੀ ਸਾਡੀ ਕਿਸ਼ਤਾਂ ਦੇ ਤੇ ਆ ਜਾਣਗੇ ਬੈਂਕ ਵਾਲੇ, ਕਿਸ਼ਤਾਂ ਵੀ ਲਾ ਦੇਣਾ ਜਾ ਕੇ।
ਤੇ ਲਾਓ ਕਿਸ਼ਤਾਂ ਦੀਆਂ ਜਾ ਕੇ ਨਾਲੇ, ਤੇ ਲੱਥ ਜਾਣਗੇ ਤੇ ਵਾਪਸ ਕਰ ਜਿਓ।
ਉਹ ਪਰਾਂ ਫੂਕੋ ਚਾਬੀ।
ਮੈਂ ਇਹਨੂੰ ਕੀ ਕਰਨਾ ਫਿਰ, ਇਹ ਬਾਲਣ ਦੇ ਸਾਰ ਕੋਈ ਨੂੰ ਵੀ।
ਤੁਸੀਂ ਤੇ ਕੋਈ ਨਾ ਕੋਈ ਹੜੱਪਣ ਹੀ ਆਉਂਦੇ ਜੇ ਇੱਥੇ।
ਦੁਰ ਫਿੱਟੇ ਮੂੰਹ ਤੁਹਾਡਾ। ਜੇ ਗੱਡੀ ਕਿਸ਼ਤਾਂ ਤੇ ਆ ਤੇ ਉਤਰਾ ਮਕਾਨ ਗਿਰਵੀ ਆ, ਤੇ ਮੈਨੂੰ ਦੱਸੋ, ਤੁਸੀਂ ਤੇ ਚੰਗੇ ਭਲੇ ਹੈਗੇ ਜੇ। ਕੁੜੀਏ, ਤੈਨੂੰ ਸ਼ਰਮ ਨਾ ਆਈ ਮੈਨੂੰ ਦੱਸ ਦਿਓ? ਪਹਿਲਾਂ ਸਾਡੇ ਕਿਤੇ ਕੰਨਾਂ ਦੇ ਵਿੱਚ ਗੱਲ ਪਾ ਦੇਣੀ ਵੀ ਇਹੋ ਜਿਹਾ ਕੰਮ ਇਹ ਕਰਦਾ, ਅਸੀਂ ਇਹਨੂੰ ਸਮਝਾਉਂਦੇ, ਪਰ ਤੂੰ ਕੀ ਕਰਨਾ ਸੀ? ਤੂੰ ਤੇ ਆਪ ਹੀ ਨਾਲ ਰਲ ਗਈ ਓ। ਤੂੰ ਤੇ ਵੱਡੇ ਵੱਡੇ ਆਪ ਹੀ ਸੁਪਨੇ ਲੈਂਦੀ ਰਹੀ, ਗੱਡੀਆਂ ਤੇ ਚੜ੍ਹ ਚੜ੍ਹ, ਹੋਟਲਾਂ 'ਚ ਖਾ ਖਾ। ਤੂੰ ਐਡੀ ਸ਼ਰਮਿੰਦੀ, ਤੂੰ ਤੇ ਭੈਣਾ ਮੇਰਾ ਨੱਕ ਵਢਾ ਕੇ ਰੱਖਤਾ, ਮੇਰਾ ਤੇ ਧੌਲਾ ਝਾਟਾ ਹੀ ਫੜ ਕੇ ਰੋਲ ਘੱਤਿਆ। ਹੋਰ ਦੱਸ ਤੈਨੂੰ ਮੈਂ ਕੀ ਕੀ ਆਖਾਂ? ਮੇਰੀ ਇਹੋ ਜਿਹੀ ਪਰਵਰਿਸ਼ ਨਹੀਂ ਜਿਹੋ ਜਿਹਾ ਤੂੰ ਕੰਮ ਕਰ ਦਿੱਤਾ ਵਾ। ਮੈਂ ਤੈਨੂੰ ਇਹੋ ਜਿਹੀ ਸਿੱਖਿਆ ਨਹੀਂ ਦਿੱਤੀ।
ਹੁਣ ਮੰਮੀ ਤੁਸੀਂ ਵੀ ਉਹਨਾਂ ਨਾਲ ਰਲ ਗਏ ਜੇ, ਤੁਸੀਂ ਵੀ ਉਹਨਾਂ ਨਾਲ ਰਲ ਗਏ ਜੇ ਹੁਣ ਤੁਸੀਂ ਸਾਡੀ ਬੇਇੱਜ਼ਤੀ ਕਰਨ ਲੱਗ ਪਏ ਜੇ।
ਰਲਣਾ ਕੀ ਆ, ਰਲਣਾ ਕੀ? ਇੱਕ ਤੇ ਤੁਹਾਡੇ ਤੇ ਅਹਿਸਾਨ ਕੀਤਾ ਤੇ ਦੂਜਾ ਤੁਸੀਂ ਸਿਰ ਤੇ ਜੁੱਤੀਆਂ ਮਾਰਨ ਡਏ ਜੇ। ਨੀ ਭੈਣਾ, ਜੇ ਜੀ ਤੁਹਾਂ ਕਰਤੂਤ ਕਰਤੀ ਆ ਨਾ, ਆ ਮੇਰੀ ਚੰਗੀ ਭਲੀ ਨੂੰਹ ਹੀ ਇਹਨੇ, ਇਹਦੇ ਮੈਂ ਨਜ਼ਰਾਂ ਤੋਂ ਡਿੱਗ ਪਈ ਆ। ਮੈਂ ਅੱਖ ਚੁੱਕ ਕੇ ਗੱਲ ਕਰਨ ਜੋਗੀ ਨਹੀਂ। ਅਗਲੀ ਨੇ ਆਖਣਾ ਤੇਰੀ ਧੀ ਤੇਰਾ ਜਵਾਈ ਨੱਕ ਡੋਬ ਕੇ ਮਰ ਜਾ। ਕੀ ਕੁਛ ਕੀਤਾ ਉਹਨਾਂ ਨੇ, ਸਾਡਾ ਘਰ ਵੀ ਗਿਰਵੀ ਪਾਤਾ ਵਾ।
ਹੋਰ ਤੈਨੂੰ ਮੈਂ ਕੀ ਕੀ ਆਖਾਂ, ਗੱਲ ਕੋਈ ਕਹਿਣ ਵਾਲੀ ਹੈ ਹੀ ਨਹੀਂਗੀ। ਤੈਨੂੰ ਸ਼ਰਮ ਆਉਣੀ ਨਹੀਂਗੀ। ਨਾ ਤੂੰ ਉਹਨੂੰ ਸਮਝਾਉਣਾ ਵਾ, ਤੂੰ ਸਗੋਂ ਉਹਦੇ ਨਾਲ ਰਲੀ ਆ। ਤੂੰ ਸਾਨ ਸਗੋਂ ਸਾਡਾ ਮਨ ਵੀ ਤੈਨੂੰ ਛਡਾ ਕੇ ਲਿਆਏ ਆ ਵੀ ਮਾਂ ਮੇਰੀ ਨੇ ਏਡਾ ਵੱਡਾ ਕੰਮ ਕੀਤਾ, ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਰਜਿਸਟਰੀ ਰੱਖ ਕੇ ਤੇ ਤੈਨੂੰ ਛਡਾ ਕੇ ਆਂਦਾ। ਉਹਨੂੰ ਸਮਝਾ।
ਮੰਮੀ ਜੀ, ਕੀ ਗੱਲ ਹੋ ਗਈ? ਤੁਹਾਡੇ ਮੁੰਡੇ ਨੇ ਕੀ ਕੀਤਾ ਵਾ? ਉਹਨੇ ਕੀ ਕੀਤਾ ਜ਼ਿੰਦਗੀ 'ਚ? ਦੱਸੋ, ਕੀ ਕਮਾਈ ਕੀਤੀ ਉਹਨੇ?
ਤੇ ਪੁੱਤ, ਕੀ ਕਮਾਈ ਨਹੀਂ ਕੀਤੀ ਆ, ਇਹਦੇ ਫਰੋਟਾਂ 'ਚ ਤੇ ਉਹ ਫਸ ਗਿਆ। ਅਸੀਂ ਚੰਗੀ ਭਲੀ ਰੋਟੀ ਖਾਣ ਡਏ ਆ।
ਕੀ ਮਤਲਬ ਭਾਜੀ ਤੁਹਾਡਾ? ਕੀ ਉਹਨੇ ਗਲਤ ਕੀਤਾ ਵਾ? ਇੱਕੋ ਵਾਰ ਪੈਸੇ ਲਾਏ ਸੀ ਉਹਨੇ ਕੰਪਨੀ 'ਚ, ਉਹ ਵੀ ਤੁਹਾਡੇ ਕਹਿਣ ਤੇ, ਤੇ ਉਹ ਵੀ ਸਾਰੇ ਪੈਸੇ ਤੁਸੀਂ ਖਾ ਗਏ ਹੋ, ਜਿੱਦਾਂ ਤੁਹਾਡੀ ਜਨਾਨੀ ਨੇ ਇੱਧਰ ਮੇਰੇ ਖਾਦੇ।
ਮੈਂ ਖਾ ਗਿਆ ਵਾ?
ਗੱਲ ਕਰਨ ਜੋਗੇ ਤੁਸੀਂ ਹੈਗੇ ਹੈ ਜੇ?
ਦੱਸ, ਉਹਦੇ ਭਲੇ ਵਾਸਤੇ ਭਾਬੀ ਮੈਂ ਪੈਸੇ ਲਾਏ ਵੀ ਚੱਲ ਕੋਈ ਮਸਾ ਤਰੱਕੀ ਕਰ ਲੂਗਾ।
ਆ ਬੜਾ ਭਲਾ ਕਰਨ ਡੇ ਜੇ, ਅੱਜ ਤੱਕ ਤੁਸੀਂ ਆਪਣਾ ਭਲਾ ਨਹੀਂ ਦੋਵੇਂ ਜੀ ਕਰ ਸਕੇ,
ਹੁਣ
ਹੋ ਗਈ ਤਰੱਕੀ ਮੇਰੀ ਕੇ ਫਿਰ?
ਕਿਸੇ ਦਾ ਕੀ ਕਰਨਾ ਤੁਸੀਂ?
ਮੈਨੂੰ ਆ ਕਹਿੰਦਾ ਸੀ, ਭਾਈ ਮੈਂ ਕੰਮ ਚਲਾਉਣਾ, ਮੈਂ ਪੈਸੇ ਲਵਾਤੇ ਉਹਦੇ।
ਆ ਬੜਾ ਕੰਮ ਚਲਾਤਾ ਸਾਡਾ, ਡੋਬ ਕੇ ਰੱਖਤਾ ਸਾਨੂੰ। ਕਿੱਥੇ ਕਿੱਥੇ ਸਿਰ ਸਰਾਈ
ਬੜੀ ਤਰੱਕੀ ਕਰਤੀ ਮੇਰੀ ਕੇ ਤੁਸੀਂ
ਡੋਬ ਕੇ ਰੱਖਤਾ, ਮੈਂ ਆਪ ਡੋਬਿਆ ਨਾ ਹੱਥੀ ਜੋ ਆਪ ਨਹੀਂ ਕਰਨ ਦੀ ਆਦਤ ਕੰਮ ਕੋਈ।
ਤੁਹਾਡੇ ਨਾਲ। ਅੱਜ ਤੱਕ ਤੁਸੀਂ ਸਾਡੇ ਘਰ ਦਾ ਕੱਖ ਨਹੀਂ ਬਣਨ ਦਿੱਤਾ, ਕੱਖ ਨਹੀਂ ਬਣਨ ਦਿੱਤਾ ਦੋਵਾਂ ਜੀਆਂ ਨੇ।
ਆਹੋ, ਹੁਣ ਸਾਡੇ ਤੇ ਤੋੜਾ ਝਾੜੀ ਜਾਓ।
ਆਹ ਤਰੱਕੀ ਕੀਤੀ ਤੁਸੀਂ ਮੇਰੀ।
ਬਸ ਠੀਕ ਹੈ ਭਾਬੀ, ਹੁਣ ਸਾਰਾ ਤੋੜਾ ਸਾਡੇ ਤੇ ਝਾੜ ਦੋ।
ਹਾਂ, ਤੇ ਛੁਡਾਤਾ, ਕੋਈ ਸੰਤ ਕੀਤਾ ਨਹੀਂ। ਪੈਸੇ ਪੈਸੇ ਕਦੋਂ ਦੇ ਤੁਸੀਂ ਪੈਸੇ ਹੀ ਸੁਣਾਈ ਜਾਂਦੇ ਪਏ ਹੋ ਤੇ ਨਾ ਦੇ ਦਾਂਗੇ ਤੁਹਾਡੇ ਪੈਸੇ ਅਸੀਂ।
ਦੇ ਦਾਂਗੇ ਨਹੀਂ, ਮੈਨੂੰ ਹੋਣੇ ਚਾਹੀਦੇ ਪੈਸੇ। 2.5 ਲੱਖ ਰੁਪਇਆ ਮੈਂ ਲੈਣਾ ਵੱਖਰਾ ਤੁਹਾਡੇ ਕੋਲੋਂ। ਤੇ ਮੇਰੀ ਗੱਲ ਸੁਣ, ਰਜਿਸਟਰੀ ਰੱਖ ਕੇ ਆਇਆ ਥਾਣੇ ਮੈਂ, ਉਹ ਵੀ ਮੇਰੇ ਪੈਸੇ ਚਾਹੀਦੇ ਮੈਨੂੰ, ਹੋਣੇ ਚਾਹੀਦੇ ਆ।
ਹਾਂ, ਹੋਰ ਕੋਈ, ਹਾਂ, ਹੋਰ ਕੋਈ
ਇੰਨੇ ਕੁ ਪੈਸੇ ਹੋਣੇ ਆ ਭੈਣੇ ਤੇਰੇ ਕੋਲ, ਮੈਨੂੰ ਪਤਾ ਸਾਰਾ।
ਹੁਣੇ ਆ।
ਰਹਿੰਦੇ ਵੀ ਆ ਨਾ, ਉਹ ਵੀ ਦੱਸ ਦਿਓ ਸਾਨੂੰ, ਕੋਈ ਹੋਰ ਪੈਸਾ ਧੇਲਾ ਵੀ ਰਹਿੰਦਾ ਹੋਵੇ ਤੁਹਾਡਾ।
ਤੂੰ ਮੇਰੇ ਇੰਨੇ ਕੁ ਦੇ ਦੇ, ਇੰਨੇ ਬੜੇ ਆ।
ਠੀਕ ਹੈ। ਸੋਨੂੰ, ਪੈਸੇ ਨਾ ਤੁਹਾਨੂੰ ਮਿਲ ਗਏ ਆ ਤੇ ਦੇ ਵੀ ਦਿੱਤੇ ਮੈਂ, ਤੇ ਬਾਕੀ ਰਹਿੰਦੇ ਨਾ ਸਾਨੂੰ ਸਾਡੇ ਪੈਸੇ ਵਾਪਸ ਕਰ ਦਿਓ।
ਮਿਲ ਗਏ ਆ?
ਹਾਂਜੀ।
ਕਿਹੜੇ ਮਿਲ ਗਏ ਪੈਸੇ? ਕਹਿਣਾ ਕੀ ਚਾਹਣੀ ਹੈ ਤੂੰ, ਦੱਸ ਮੈਨੂੰ, ਸਿੱਧਾ ਬੋਲ।
ਮੇਰਾ ਵੀ ਮਕਾਨ 'ਚ ਹਿੱਸਾ ਹੈਗਾ ਵੇ। ਤੇ ਬਾਕੀ, ਹਾਂ, ਬਾਕੀ ਰਹਿੰਦੀ ਖੁੰਦੀ ਕਸਰ ਨਾ ਉਹਦੇ ਵਿੱਚੋਂ, ਹਿੱਸੇ ਵਿੱਚੋਂ ਕੱਟ ਕੇ ਨਾ ਬਾਕੀ ਪੈਸੇ ਮੇਰੇ ਤਲੀ ਤੇ ਧਰੋ।
ਹਿੱਸਾ ਹੈਗਾ ਵਾ? ਲੈ ਸੁਣ ਲਾ ਮਾਤਾ ਹੋਰ ਗੱਲ।
ਹਿੱਸਾ?
ਹਾਂਜੀ, ਅੱਜ ਕੱਲ ਨਾ ਕੁੜੀਆਂ ਦਾ ਵੀ ਹਿੱਸਾ ਹੁੰਦਾ ਵੇ।
ਕੁੜੀਏ, ਕੁੜੀਏ, ਕਾਹਦਾ ਹਿੱਸਾ? ਤੂੰ ਤਾਂ ਫੜ ਕੇ ਡਾਂਡੀ ਲਾਤੀ।
ਕਿਉਂ?
ਤੇਰੇ ਵਰਗੀਆਂ ਧੀਆਂ ਨਿੱਤ ਜੰਮਣ ਤੇ ਨਿੱਤ ਖਰਾਬ ਪੇਕਿਆਂ ਦੇ ਘਰ ਹੋਣ।
ਕਿਉਂ, ਜੇ ਇੱਕੋ ਘਰ 'ਚ ਜਨਮ ਲੈ ਕੇ ਮੁੰਡੇ ਦਾ ਹਿੱਸਾ ਹੁੰਦਾ ਤੇ ਕੁੜੀ ਦਾ ਕਿਉਂ ਨਹੀਂ ਹੁੰਦਾ? ਮੇਰਾ ਵੀ ਹੈਗਾ ਹਿੱਸਾ, ਤੇ ਉਹ ਹਿੱਸੇ 'ਚ ਨਾ ਪੈਸੇ ਕੱਟ ਲੈਣਾ ਤੇ ਤਾਨੇ ਮੈਨੇ ਬਹੁਤੇ ਮਾਰਨ ਦੀ ਲੋੜ ਨਹੀਂ, ਤੇ ਬਾਕੀ ਰਹਿੰਦੇ ਪੈਸੇ ਮੈਨੂੰ ਦਿਓ।
ਨੀ ਭੈਣੇ, ਤੂੰ ਮੇਰੇ ਘਰ ਹੀ ਜੰਮ ਕੇ ਤੇ ਤੂੰ ਇਹੋ ਜਿਹੇ ਕੰਮ ਕਰਨ ਲੱਗੀ ਆ, ਹਿੱਸਿਆਂ ਦੀਆਂ ਗੱਲਾਂ ਸੁਣਾਉਣੀ। ਜੇ ਬੰਦੇ ਦਾ ਜ਼ਮੀਰ ਮਰ ਜੇ ਨਾ, ਉਹਦਾ ਕਦੀ ਨਹੀਂ ਮੁੜ ਕੇ ਜੀਂਦਾ। ਸ਼ਰਮ ਕਰ ਕੋ, ਨੱਕ ਡੋਬ ਕੇ ਮਰ, ਹਿੱਸੇ ਨਾ ਮੰਗ।
ਮੈਂ ਨਹੀਂ ਮਰਦੀ, ਮੇਰਾ ਹਿੱਸਾ ਮੈਨੂੰ ਦਿਓ ਬਸ।
ਉਹ ਭਰਾ ਜਿਹੜਾ ਤੈਨੂੰ ਛਡਾ ਕੇ ਲਿਆਇਆ, ਉਹਦੇ ਕੋਲ ਤੂੰ ਹਿੱਸੇ ਮੰਗਣ ਡਈ ਆ।
ਚਲ, ਬਾਕੀ ਰਹਿੰਦੇ ਪੈਸੇ ਨਾ ਭਾਬੀ ਮੈਨੂੰ ਦੇ ਕੇ ਜਾਣਾ, ਸਮਝ ਲੱਗੀ?
ਛੁਡਾ ਲਾ ਮਾਤਾ। ਹੋਰ ਮੈਂ ਰਾਤ ਵੀ ਕਿਹਾ ਸੀ, ਸਮਝਾਇਆ ਸੀਗਾ।
ਕਦੋਂ ਦੀਆਂ ਸੁਣੀ ਜਾਂਦੀ, ਸੁਣੀ ਜਾਂਦੀ ਵੀ ਤੁਹਾਡੀਆਂ ਗੱਲਾਂ।
ਇਹੋ ਕਮੀ ਰਹਿ ਗਈ ਸੀ, ਉਹ ਵੀ ਕਰਤੀ ਪੂਰੀ।
ਕੋਈ ਹਿੱਸਾ ਨਹੀਂ ਮੰਗਣਾ, ਨਾ ਤੈਨੂੰ ਕੋਈ ਹਿੱਸਾ ਮਿਲਣਾ, ਜਿਹੜਾ ਛਡਾ ਲਿਆਂਦਾ ਉਹੋ ਹੀ ਬੜਾ ਵਾ।
ਲੈ ਕੇ ਰਹੂੰਗੀ ਮੰਮੀ, ਮੈਂ ਵੀ ਹਿੱਸਾ ਲੈ ਕੇ ਰਹੂੰਗੀ।
ਆਹ ਬੈਠੀ ਤੇਰੀ ਮਾਂ, ਪੁੱਛ ਉਹਨੂੰ, ਦਿੰਦੀ ਤੇ ਲੱਲਾ।
ਕੋਈ ਨੀ, ਮੈਨੂੰ ਵੀ ਲੈਣਾ ਆਉਂਦਾ ਦੂਜੇ ਤਰੀਕੇ ਫਿਰ।
ਕੀ ਤਰੀਕਾ, ਕੀ ਤਰੀਕਾ ਦਾ?
ਪੁੱਛ ਲਾਂਗੇ ਭਾਬੀ, ਸਾਨੂੰ ਜਾਜ ਪੁੱਛਣ ਦੇ।
ਅੱਗੇ ਤਰੀਕੇ ਵਰਤੇ ਆ, ਅੱਗੇ ਤਰੀਕੇ ਦੱਸੇ ਆ।
ਆਹੋ, ਹੁਣ ਠੱਗੀਆਂ ਹੋ ਗਈਆਂ ਤੁਹਾਡੀਆਂ ਬੰਦ, ਤੇ ਹੁਣ ਹਿੱਸੇ ਤੇ ਤੁਰ ਪਏ ਜੇ ਵੀ ਕਿੱਥੇ ਕਿੱਥੇ ਬੰਦ ਆ ਤੇ ਕਿੱਥੋਂ ਕਿੱਥੋਂ ਹਿੱਸਾ ਲੈਣਾ। ਸ਼ਰਮ ਚ ਮਰ ਜਾਓ ਕੁਝ।
ਨਹੀਂ, ਇਹਨਾਂ ਨੂੰ ਤੇ ਜਾਚ ਆ,
ਆਪਾਂ ਕਿਉਂ ਮਰੀਏ? ਆਪਾਂ ਕਿਉਂ ਸ਼ਰਮ ਚ ਮਰੀਏ? ਆਪਾਂ ਆਪਣਾ ਹਿੱਸਾ ਲੈ ਕੇ ਰਵਾਂਗੇ ਤੇ ਲੈ ਕੇ ਰਵਾਂਗੇ, ਤੇ ਦੋਗੇ ਤੁਸੀਂ ਦੋਵੇਂ ਮੀਆਂ ਬੀਬੀ।
ਇਹਨਾਂ ਨੂੰ ਤੇ ਜਾਚ ਆ, ਕਦੀ ਆਧਾਰ ਕਾਰਡ ਤੇ ਤੇ ਕਦੀ ਉਂਤਰੇ ਮੋਬਾਈਲ 'ਚੋਂ। ਇਹਨਾਂ ਤੇ ਜਾਚ ਆ ਗਈ ਵੀ ਇਸ ਤਰ੍ਹਾਂ ਪੈਸੇ ਕਢਾਈਏ। ਹੁਣ ਹਿੱਸਿਆਂ ਤੱਕ ਆ ਗਈ, ਇੱਥੋਂ ਤੱਕ ਡਿੱਗ ਗਈ ਹੈ, ਇੱਥੋਂ ਤੱਕ ਡਿੱਗ ਗਈ।
ਮਾਤਾ, ਗੱਲ ਕਰ ਛੱਡ, ਮੁੱਕਦੀ ਗੱਲ ਏ, ਇਹਨਾਂ ਨੇ ਹਰਕਤਾਂ ਤੋਂ ਬਾਜ ਆਉਣਾ ਨਹੀਂ। ਜਿਹੜਾ ਕੰਮ ਅੱਜ ਹੋਇਆ ਨਾ, ਇਹ ਹੋਇਆ ਹੀ ਲੈ ਦੁਬਾਰਾ, ਤੇ ਫਿਰ ਮੈਂ ਆਉਂਗਾ ਤੇਰੇ ਪਿੱਛੇ, ਤੇਰੇ ਕਹਿਣ
ਚਲੋ ਚੱਲੀਏ।
ਜਾਓ,
ਤੇ ਤੇਰੇ
ਮੁੜ ਕੇ ਨਹੀਂ ਤੇਰੇ ਕਹਿਣੇ
ਸਤਿ ਸ੍ਰੀ ਅਕਾਲ,
ਉਹ
ਕਹੀ ਮੈਨੂੰ।
ਤੇ ਲੱਗੇ
ਸਤਿ ਸ੍ਰੀ ਅਕਾਲ।
ਜਾ ਭਰਾ, ਤੇ ਆ ਜਾ, ਕੋਈ ਗੱਲ ਨਹੀਂ, ਹੋਰ ਗੱਲ ਵੇਖਾਂਗੇ
ਆਇਓ ਸਹੀ ਹੁਣ ਤੁਸੀਂ ਇਹਦੇ ਪਿੱਛੇ, ਜੇ ਤੁਸੀਂ ਇਹਦੇ
ਆ ਜਾ ਚੱਲੀਏ।
ਨਾ ਇਹਨਾਂ ਕੰਮ ਤੇ ਨਾ ਇਹ ਸਾਡੇ ਮਗਰ ਜਿਹੜਾ ਨਹੀਂ ਆਉਣਾ ਤੂੰ ਤੇ ਤੋਪਾਂ ਖਰੀਦਣੀਆਂ
ਪਿੱਛੇ ਹੁਣ ਆਓਗੇ ਨਾ ਮੰਮੀ, ਤੇ ਬਸ ਤੁਸੀਂ ਸਾਨੂੰ ਛੱਡ ਦਿਓ ਦੋਵਾਂ ਜਾਣਿਆਂ ਨੂੰ।
ਨਹੀਂ, ਮੈਂ ਇਹਦੇ ਕੀ ਆਉਣਾ ਤੇ ਹਿੱਸੇ ਮੰਗਣ ਨਹੀਂ, ਮੈਂ ਇਹਦੇ ਘਰ ਕੀ ਲੈਣ ਆਉਣਾ?
ਤੂੰ।
ਆ ਜਾਓ, ਆ ਜਾਓ।
ਉਹ ਮਾਤਾ, ਮੈਂ ਆਵਾਂਗੀ ਹਿੱਸਾ ਲੈਣ, ਤੁਸੀਂ ਨਹੀਂ ਆਓਗੇ ਤੇ ਮੈਂ ਆਵਾਂ।
ਅਸੀਂ ਤੇ ਹਿੱਸੇ ਲਏ ਨੀ ਪੇਕਿਆਂ ਤੋਂ ਆ, ਮੈਂ ਵੀ ਹੈਗੀ ਆ, ਮੇਰੇ ਵੀ ਪੇਕੇ ਸਹਿੰਦੇ ਆ, ਮੈਂ ਤੇ ਹਿੱਸਾ ਉਹਨਾਂ ਕੋਲ ਮੰਗਿਆ ਨਹੀਂ।
ਹਾਂ, ਉਹਨਾਂ ਕੋ ਹੈਗਾ ਕੀ ਹੈ? ਹੈਗਾ ਕੀ ਤੇ ਲੈ ਜਿਹੜਾ ਦੇਣਗੇ?
ਨੀ ਮੂੰਹ ਜ਼ਬਾਨ ਸੰਭਾਲ ਲਾ, ਆ ਤੁਹਾਡੇ ਤੋਂ ਜ਼ਿਆਦਾ ਹੀ ਆ। ਉਹ ਤੁਹਾਡੇ ਵਾਂਗੂ ਠੱਗੀਆਂ ਨਹੀਂ ਮਾਰਦੇ।
ਦਿਖਦਾ ਹੀ ਪਿਆ ਫਿਰ, ਦਿਖਦਾ ਹੀ ਪਿਆ।
ਮਿਹਨਤ ਦੀ ਕਮਾਈ ਕਰੋ,
ਜੇ ਉਹਦੇ ਕੋਲ ਕੁਛ ਨਹੀਂ ਹੈਗਾ ਤੇ ਸਾਡੇ ਕੋਲ ਵੀ ਕੀ ਛੱਡਿਆ ਸੀ ਤੂੰ?
ਚਲੋ ਭਾਬੀ ਛੱਡੋ, ਜਿਹੜੇ ਬਣਦੇ ਉਹਨੂੰ ਦੇ ਜਾਓ ਕੁੜੀ ਨੂੰ, ਬਾਕੀ ਠੀਕ ਆ।
ਭਾਵੇਂ ਘੱਟ ਹੀ ਖਾ ਲਓ। ਹੈਗਾ ਕੀ ਆ
ਆਪਣੀ ਕੁੜੀ ਨੂੰ ਹੀ ਦੇਣਾ, ਬਗਾਨੀ
ਆਹੋ,
ਵੱਡੀ,
ਨੂੰ ਥੋੜੀ ਦੇਣਾ ਹੈ।
ਚੱਲ ਇਹਨਾਂ ਨਾਲ ਨਹੀਂ ਬਹਿਣਾ, ਨਾ ਕੋਈ ਫਾਇਦਾ।
ਹੁਣ ਉਹਨੇ ਮੰਗ ਲਿਆ ਤੇ ਤੁਸੀਂ ਲੜਨ ਨੂੰ ਪੈ ਗਏ ਜੇ।
ਤੇ ਆਪਣੀ ਕੁੜੀ ਨੂੰ ਹਿੱਸਾ ਦੇਣਾ, ਬਾਹਰਲੀ ਨੂੰ ਤੇ ਨਹੀਂ ਦੇਣਾ।
ਇਹ ਲੋਕਾਂ ਨੇ ਮਾਰਨ ਕੀ ਠੱਗੀਆਂ ਸਾਡੇ ਨਾਲ ਮਾਰ ਲਈ, ਹੁਣ ਵੀ ਮਾਰ ਲਈ, ਹੁਣ ਹਿੱਸੇ ਤੇ ਆ ਗਈ ਆ।
ਹਾਂ, ਬਸ ਠੱਗੀ।
ਹੈਗਾ ਕੀ ਆ ਇਹ ਵੱਡੀ ਮਹਿਲਾਂ ਦੀ ਰਾਣੀ।
ਤੇ ਤੂੰ ਕਾਹਦੀ ਰਾਣੀ ਹੈ?
ਓ ਮੰਮੀ,
ਆ
ਮੰਮੀ, ਗੱਲ ਸੁਣੋ ਮੇਰੀ, ਇਹਨਾਂ ਨੂੰ ਛੱਡੋ, ਇਹਨਾਂ ਨੂੰ ਛੱਡੋ, ਤੁਸੀਂ ਮੇਰੇ ਨਾਲ ਰਹੋ, ਆਪਣੀ ਧੀ ਨਾਲ ਰਹੋ।
ਦੱਸ ਹੁਣ ਕੀ ਰਹਿ ਗਿਆ ਆਖਣ ਵਾਲਾ? ਨਹੀਂ, ਹੁਣ ਕਿਹੜੀ ਨਵੀਂ ਸਕੀਮ ਲਾ ਲਈ ਉਹ? ਅੱਗੇ ਤੇ ਤੂੰ ਹਿੱਸੇ ਠੱਗੀਆਂ ਮਾਰੀਆਂ, ਹਿੱਸੇ ਮੰਗੇ, ਹੁਣ ਇਹ ਨਾ ਹੋਵੇ ਕਿ ਮਾਂ ਨੂੰ ਹੀ ਗਹਿਣੇ ਪਾ ਦੇ ਤੇ ਜੋ ਕੋ ਹੈਗਾ ਵਲੇਟ ਵਲੂਟ ਕੇ ਤੇ ਠੱਗੀ ਮਾਰ ਕੇ ਤੇ ਮੇਰੇ ਨਿਆਣੇ ਤੁਰੇ ਫਿਰਨ।
ਉਹ ਮੰਮੀ ਜੀ ਛੱਡੋ ਪੁਰਾਣੀਆਂ ਗੱਲਾਂ, ਮਿੱਟੀ ਪਾਓ, ਤੁਸੀਂ ਇੱਥੇ ਰਹੋ ਵੀ ਤੁਹਾਡਾ ਘਰ ਹੀ ਆ, ਕੋਈ ਗੱਲ
ਹੁਣ ਨਹੀਂ ਤੇਰੀਆਂ ਗੱਲਾਂ ਚ ਆਉਣਾ।
ਆਹੋ, ਇਹ ਤਾਂ
ਨਹੀਂ ਆ।
ਨਹੀਂ, ਮੈਨੂੰ ਨਹੀਂ ਤੇਰੇ ਤੇ ਯਕੀਨ, ਹੁਣ ਨਹੀਂ ਇੱਥੇ
ਹਨਾ, ਜਾਣ ਤੋਂ
ਉਹ
ਰਹਿਣਾ।
ਕੋਈ ਗੱਲ ਨਹੀਂ, ਜਾਂਦੇ ਤੇ ਅਸੀਂ ਉਹਨਾਂ ਨੂੰ ਵੀ ਮੱਥੇ ਵੱਟ ਨਹੀਂ ਪਾਇਆ, ਆਪਣੀ
ਮਾਤਾ, ਉਹਨਾਂ ਤੇ ਕਾਹਦਾ ਯਕੀਨ ਕਰਦੀ ਪਈ ਤੂੰ? ਮੇਰੇ ਤੋਂ ਰਹਿ।
ਤੇ ਤੇਰਾ ਕਰਾਂ ਜਿਹੜੇ ਹਿੱਸੇ ਮੰਗਦੀ, ਹੁਣ ਤੇ ਮੈਂ ਉਹਨਾਂ ਨਾਲ ਜਾਊਂ, ਹੁਣ ਤੇ ਮੈਂ ਤੇਰੇ ਘਰ ਆਊਂ ਨਾ, ਨਾ ਤੇਰੇ ਮੈਂ ਮਗਰ ਹੀ ਲੱਗੂ।
ਮਰਜ਼ੀ ਨਾਲ ਚੱਲੇ ਆ।
ਤੇਰਾ ਜਿਹੜਾ ਦਿਮਾਗ ਹੈ ਨਾ, ਇਹ ਬੜਾ ਪੁੱਠਾ ਚੱਲਦਾ। ਹੁਣ ਮੈਨੂੰ ਗਹਿਣੇ ਪਾ ਦੇ, ਮੈਨੂੰ ਕੋਈ ਲੈ ਜੇ, ਮੈਂ ਤੁਰੀ ਫਿਰਾਂ।
ਆਈ ਨੂੰਹ ਦੀਆਂ ਗੱਲਾਂ ਵਿੱਚ ਹੀ, ਆਹੋ, ਨੂੰਹ ਦੀਆਂ ਗੱਲਾਂ 'ਚ ਹੀ ਆਈ ਫਿਰ।
ਇਹ ਮੰਮੀ ਤੁਸੀਂ ਨਹੀਂ ਬੋਲਣ ਦੇ, ਮੈਨੂੰ ਪਤਾ ਕੌਣ ਬੋਲਣ ਡਿਆ ਤੁਹਾਡੇ ਮਗਰ।
ਆਏ, ਇਹਨਾਂ ਦੋਵਾਂ ਦੀ ਜ਼ਬਾਨ ਬੋਲਦੀ ਪਈ ਹੈ,
ਆਹੋ, ਜਿਹੜੀ ਚੁੱਕਣਾ ਵੀ ਬੋਲਦੇ ਨਾ ਤੁਸੀਂ।
ਕਿਸੇ ਦੀ ਜ਼ੁਬਾਨ ਨਹੀਂ ਬੋਲਦੀ ਮੈਂ, ਤੇਰੀਆਂ
ਇਹਨਾਂ ਦੋਵਾਂ ਦੀ ਜ਼ਬਾਨ ਹੈ।
ਆਹੋ,
ਕਰਤੂਤਾਂ ਸੁਣ ਲਈਆਂ ਹਿੱਸਿਆਂ ਵਾਲੀਆਂ। ਹੁਣ ਮੈਨੂੰ ਪਤਾ ਲੱਗ ਗਿਆ ਵੀ ਤੇਰਾ ਦਿਮਾਗ ਪੁੱਠਾ ਚੱਲਦਾ, ਤੂੰ ਤਾਂ ਮਾਂ ਨੂੰ ਨਹੀਂ ਬਖਸ਼ਣਾ, ਉਹਨਾਂ ਨੂੰ ਨਹੀਂ ਬਖਸ਼ਣਾ।
ਤੈਨੂੰ ਘਰੋਂ ਪੜ੍ਹਾ ਕੇ ਲਿਆਏ ਹੋ ਮੰਮੀ, ਪਤਾ ਸਾਰਾ ਹੀ, ਇਹ ਤੁਸੀਂ ਨਹੀਂ ਬੋਲਣ ਦੇ।
ਸਾਰੀਆਂ ਪੱਟੀਆਂ ਪੜ੍ਹਾ ਕੇ ਆਂਦੇ ਐ, ਤਾਂ ਹੀ ਤਾਂ ਸਾਨੂੰ ਬੁਰਾ
ਚਲੋ ਚੱਲੀਏ, ਚਲੋ
ਉਹ ਚਲੋ।
ਚੰਗਾ ਬੋਲਦੀ ਸਾਡੀ ਮਾਤਾ।
ਚੱਲੀਏ, ਚੱਲੀਏ, ਅਸੀਂ ਨਹੀਂ ਰਹਿਣਾ,
ਆ
ਮੰਮੀ ਰਹੋ ਤੁਸੀਂ।
ਅਸੀਂ ਨਹੀਂ ਖਾਂਦੇ ਤੁਹਾਡੀ ਦਾਲ, ਰੱਖੋ।
ਉਹਨਾਂ ਦੀ ਸਖੀ ਬਣਨਾ ਇਹਨੇ। ਜਾਓ ਜਾਓ, ਉਹਨਾਂ ਦੀ ਸਖੀ ਬਣਨਾ ਹੈ, ਜਿੰਨਾ ਮਰਜ਼ੀ ਹੈ ਮਾਤਾ ਨਾਲ ਕਰ ਲੋ।
ਇਹ ਸਾਰੀ ਮੰਮੀ ਨੂੰ ਚੁੱਕਣਾ ਇਹਨਾਂ ਦਿੱਤੀ ਆ।
ਆ ਛਡਾ ਕੇ ਲਿਆਂਦਾ, ਪਤਾ ਨਹੀਂ ਸਾਨ ਕਰ ਲਿਆ ਇਹਨਾਂ ਲੋਕਾਂ ਨੇ।
ਆ ਤੇਰੀ ਬਣ ਕੇ ਉਹਨੇ ਹੁਣ ਬੁੱਢੇ ਬਾਰੇ ਜੇਲ੍ਹ ਦੀ ਦਾਲ ਦੀ ਕੌਲੀ ਪੀਣੀ ਹੈ ਨਾ ਜੇਲ੍ਹ 'ਚ, ਤੇਰੀ ਬਣ ਜੇ ਉਹ। ਸ਼ਰਮ ਦੀ ਕੋਈ ਮਰਦੀ।
ਜਾ,
ਜਾ ਭਾਬੀ ਜਾਓ, ਜਿਹੜਾ ਜਾਏ ਜਾਂ ਬਾਅਦ 'ਚ ਭਾਵੇਂ ਨਾ ਛਡਾਉਣ ਆਇਓ, ਛੁੱਟ ਜਾਂਗੇ ਆਪੇ ਹੀ।
ਇਹਨੂੰ ਤਾਂ ਮੌਕਾ ਚਾਹੀਦਾ ਹੈ ਗੱਲਾਂ ਸੁਣਾਉਣ ਦਾ, ਕੋਈ ਸਾਨ ਥੋੜੀ ਨਾ ਕੀਤਾ।
ਇਹ ਸਾਰੀ ਇਹਨਾਂ ਨੇ ਸ਼ੰਮੀ ਨਾਲ ਦੀ ਨਾ।
ਹਾਂ, ਕੋਈ ਨਹੀਂ, ਮੈਂ ਵੀ ਹਿੱਸਾ ਲੈ ਕੇ ਰਹੂੰਗੀ।
ਗੁਰਪ੍ਰੀਤ, ਤੂੰ ਹਿੱਸੇ ਦੀ ਗੱਲ ਛੱਡ, ਤੂੰ ਮਾੜੇ ਜਿਹੇ ਹਿੱਸੇ ਪਿੱਛੇ ਪਈ ਆ।
ਹਾਂਜੀ।
ਆਪਾਂ ਨੂੰ ਹਿੱਸਾ ਨਹੀਂ ਚਾਹੀਦਾ, ਆਪਾਂ ਨੂੰ ਮਾਤਾ ਚਾਹੀਦੀ ਆ।
ਮਾਤਾ?
ਹਾਂ, ਕਿਉਂਕਿ ਸਭ ਕੁਝ ਉਹਦੇ ਨਾਂ ਆ ਤੇ ਰਜਿਸਟਰੀ ਉਹਨਾਂ ਦੇ ਕੋਲ ਨਹੀਂ ਹੈਗੀ, ਰਜਿਸਟਰੀ ਉਹ ਦੇ ਆਏ ਥਾਣੇ।
ਮਾਤਾ ਕੀ ਕਰ ਲੂੰ? ਅੱਛਾ, ਹਾਂ, ਰਜਿਸਟਰੀ ਉਹਨਾਂ ਦੀ ਥਾਣੇ।
ਅੱਜ ਰਜਿਸਟਰੀ ਆਪਾਂ ਪੈਸੇ ਦੇ ਕੇ ਥਾਣੇ ਲੈ ਆਉਣੀ ਆ ਤੇ ਸਭ ਕੁਝ ਆਪਣੇ ਕੋਲ ਹੀ ਆ।
ਫਿਰ ਮਾਤਾ ਨਾਲ ਮਿੱਠੀ ਬਣਨਾ ਪਊਗਾ ਮੈਨੂੰ।
ਮਾਤਾ ਨਾਲ ਮਿੱਠੀ।
ਪਰ ਉਹ ਸੁਣਦੀ ਕਿੱਥੇ ਮੇਰੀ? ਉਹ ਤੇ ਬਸ ਧੀ ਨੂੰ ਤੇ ਗੋਲੀ ਵੱਜ ਜੇ ਇਹੀ ਚਾਹੁੰਦੀ ਹੈ, ਬਸ ਨੂੰਹ ਦੀ ਤੇ ਪੁੱਤਰ ਦੀ ਸਕੀ ਹੈ।
ਮੇਰੀ ਗੱਲ ਸੁਣ, ਤੈਨੂੰ 20 ਗੱਲਾਂ ਕਰਦੇ, 100 ਕਰਦੇ, ਤੂੰ ਇੱਕ ਜਵਾਬ ਨਹੀਂ ਦੇਣਾ ਗਾੜੀ।
ਉਹ ਇੰਨੀਆਂ ਕੌੜੀਆਂ ਗੱਲਾਂ ਬੋਲਦੀ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ, ਮੈਨੂੰ ਗੁੱਸਾ ਆ ਜਾਂਦਾ, ਮੈਂ ਕੀ ਕਰਾਂ?
ਜੇ ਬੋਲਦੀ ਨਾ ਕੌੜੀਆਂ ਗੱਲਾਂ, ਤੂੰ ਸੁਣੀ ਜਾ, ਆਪਾਂ ਨੂੰ ਲੋੜ ਹੈ ਜੇ। ਮੇਰੀ ਗੱਲ ਸੁਣ, ਕੌੜੀਆਂ ਗੱਲਾਂ ਬੋਲਦੀ, ਜਿੱਦਾਂ ਦੀ ਮਰਜ਼ੀ ਬੋਲਦੀ, ਤੈਨੂੰ ਸੁਣਨੀਆਂ ਪੈਣੀਆਂ ਵਾ, ਠੀਕ ਹੈ ਨਾ? ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ, ਤੂੰ ਇੱਕੋ ਬੰਨੇ ਸੋਚਦੀ ਆ ਤੇ ਮੈਂ ਚਾਰੇ ਬੰਨੇ ਸੋਚਦਾ ਵੀ ਮੇਰੇ ਬੰਨੇ ਆਲੇ ਦੁਆਲੇ ਕੌਣ ਖਲੋਤਾ ਤੇ ਕੀ ਕਰਨ ਡਿਆ ਵਾ, ਠੀਕ ਹੈ ਨਾ?
ਮੈਨੂੰ ਕੀ ਪਤਾ ਹੁਣ ਤੁਹਾਡੀ ਕੀ ਸਕੀਮ ਹੈ, ਮੈਨੂੰ ਕੀ ਪਤਾ ਤੁਹਾਡੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਵੇ।
ਮੇਰੇ ਦਿਮਾਗ 'ਚ ਇਹੋ ਭਲਾ ਹੀ ਚੱਲਦਾ ਤੇਰਾ। ਮੈਂ ਕਹਿੰਦਾ ਵੀ ਆਪਣਾ ਭਲਾ ਹੀ ਹੋਊਗਾ। ਤੂੰ ਅਰਾਮ ਨਾਲ ਸੋਚੇਂਗੀ ਨਾ ਤੇ ਸਭ ਕੁਝ ਸਹੀ ਹੋਊਗਾ। ਤੂੰ ਆਪ ਮੈਨੂੰ ਕੱਲ ਨੂੰ ਕਹੇਂਗੀ ਵੀ ਤੂੰ ਸੋਨੂੰ ਸਹੀ ਕੀਤਾ ਸੀ, ਮੈਂ ਗਲਤ ਸੀ।
ਚਲੋ, ਜਿਵੇਂ ਤੁਸੀਂ ਕਹਿੰਦੇ ਹੋ ਨਾ, ਮੈਂ ਉਂਝ ਹੀ ਕਰਾਂਗੀ।
ਗਾੜੀ ਜਵਾਬ ਨਹੀਂ ਦੇਣਾ ਮੰਮੀ ਨੂੰ।
ਠੀਕ ਹੈ, ਮੰਮੀ ਨਾਲ ਮਿੱਠੀ ਬਣਾ। ਉਹ ਜਿਹੜੀ ਹੈਗੀ ਨਾ ਭਾਬੀ, ਉਹ ਤੇ ਮੈਨੂੰ ਉੱਕਾ ਨਹੀਂ ਚੰਗੀ ਲੱਗਦੀ।
ਉਹ ਭਾਬੀਆਂ ਵੀ ਇਸੇ ਕਰਕੇ ਇਦਾਂ ਕਰਦੀਆਂ ਵਾ, ਮੰਮੀ ਜੀ, ਮੰਮੀ ਜੀ। ਤੂੰ ਇਹ ਪੁਆਇੰਟ ਫੜੀ ਦੇ ਹੁੰਦੇ ਆ ਭਾਬੀਆਂ ਨੇ, ਉਹ ਕਿਉਂ ਕਰਦੀਆਂ ਮੰਮੀ ਜੀ, ਮੰਮੀ ਜੀ? ਉਹ ਵੀ ਇਸ ਸਕੀਮ ਨੂੰ ਆ, ਉਹ ਤੈਨੂੰ ਭੜਕਾ ਦਿੰਦੀਆਂ ਵਾ ਵੀ ਇਹ ਗਰਮ ਹੋ ਜਾਂਦੀ ਆ ਤੇ ਮੰਮੀ ਇਹਦਾ ਪੱਲਾ ਨਾ ਫੜੂਗੀ ਤੇ ਮੰਮੀ ਇਹਨੂੰ ਪੱਲਾ ਫੜਾਊਗੀ ਨਾ।
ਉਹ ਬਗਾਨੀ ਆ ਕੇ ਵੇਖ ਕਿਵੇਂ ਹੱਕ ਜਤਾਉਂਦੀ ਹੈ ਤੇ ਆਪਣੀ ਢਿੱਡੋਂ ਜੰਮੀ ਕੁੜੀ ਦਾ ਤੇ ਫਿਕਰ ਹੀ ਨਹੀਂ ਮਾਂ।
ਤੂੰ ਕਾਹਲੀ ਪੈ ਜਾਨੀ ਨਾ, ਤੂੰ ਇਦਾਂ ਨਹੀਂ ਕਰਨਾ, ਕਦੀ ਕਾਹਲੀ ਨਹੀਂ ਪੈਣਾ ਵੀ।
ਹਾਂ।
ਅਰਮਾਨ ਨਾਲ ਰਿਲੈਕਸ ਹੋ ਕੇ ਸੋਚਣਾ ਵਾ ਵੀ ਜੋ ਮੈਂ ਕਹੂੰਗਾ ਉਹ ਕਰਨਾ ਬਸ।
ਚਲੋ ਠੀਕ ਹੈ, ਹੁਣ
ਮੈਂ ਕੀ ਕਹਿਣਾ ਬਸ, ਤੂੰ ਜਵਾਬ ਨਹੀਂ ਦੇਣਾ ਮੰਮੀ ਨੂੰ।
ਮੰਮੀ ਨੂੰ ਤੇ ਬਿਲਕੁਲ ਨਹੀਂ ਮੈਂ ਮਾੜਾ ਚੰਗਾ।
ਓਕੇ, ਬਸ ਇੱਦਾਂ ਰੱਖਣਾ।